ਪਿੰਡ ਸਲੇਰਨ ਧੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਸੋ ਦੇਖੋ ਬੱਚੇ ਪਰਫਾਰਮ ਕਰ ਰਹੇ ਆ, ਕਿੰਨਾ ਸੋਹਣਾ ਗਿੱਧਾ ਪਾ ਰਹੇ ਆ। ਸੋ ਫੁੱਲ ਅਪਡੇਟ ਅੱਜ ਪੂਰਾ ਬਲੌਗ ਦਿਖਾਵਾਂਗੇ ਤੁਹਾਨੂੰ, ਵੀਡੀਓ 'ਚ ਬਣੇ ਰਹੋ।
ਨੱਚ ਲੈ ਨੀ, ਦੇ ਲੈ ਚੌਂਕ ਦਾ ਗੇੜਾ, ਮੇਲੜੇ ਨੱਚ ਲੈ ਨੀ, ਦੇ ਲੈ ਚੌਂਕ ਦਾ ਗੇੜਾ।
ਸੋ ਆਪਾਂ ਇੱਕ ਹੋਰ ਸ਼ੇਰ ਬੋਲਾਂਗੇ ਛੋਟਾ ਜਿਹਾ। ਚੱਲੀਆਂ ਮੇਲੇ ਨੂੰ ਮੁਟਿਆਰਾਂ ਹੱਥਾਂ ਤੇ ਲਾ ਕੇ ਮਹਿੰਦੀ, ਚੱਲੀਆਂ ਮੇਲੇ ਨੂੰ ਮੁਟਿਆਰਾਂ ਹੱਥਾਂ ਤੇ ਲਾ ਕੇ ਮਹਿੰਦੀ। ਬਹੁਤ ਸੋਹਣਾ ਕੁੜੀਆਂ ਗਿੱਧਾ ਪਰਫਾਰਮ ਕਰ ਰਹੀਆਂ। ਦੇਖੋ ਸਾਰਾ ਪਿੰਡ ਬੈਠਾ ਦੇਖ ਰਿਹਾ ਤੇ ਪੂਰਾ ਉਹਨਾਂ ਨੂੰ ਚੇਅਰ ਅਪ ਕਰ ਰਿਹਾ ਤਾੜੀਆਂ ਮਾਰ ਕੇ, ਦੇਖ ਸਕਦੇ ਹੋ। ਤੇ ਹੋਰ ਵੀ ਬਹੁਤ ਸੋਹਣਾ ਪ੍ਰੋਗਰਾਮ ਅੱਗੇ ਦੇਖ, ਬਹੁਤ ਸੋਹਣਾ ਪ੍ਰੋਗਰਾਮ ਹੋਇਆ। ਸੋ ਅੱਗੇ ਵੀਡੀਓ ਦੇ ਵਿੱਚ ਦੇਖਿਓ। ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਬਾਕੀ ਦੇਖੋ ਬੀਬੀਆਂ ਵੀ ਕਿਸ ਤਰ੍ਹਾਂ ਭੰਗੜਾ ਪਾ ਰਹੀਆਂ ਅੱਜ ਪੂਰੇ ਖੁਸ਼ੀ ਦੇ ਮਾਹੌਲ ਦੇ ਵਿੱਚ। ਸੋ ਅੱਜ ਆ ਜੀ ਸਾਡੇ ਪਿੰਡ ਧੀਆਂ ਦਾ ਤਿਉਹਾਰ ਤੇ ਅੱਜ ਅਸੀਂ ਜਾਵਾਂਗੇ ਉੱਥੇ, ਫੁੱਲ ਪ੍ਰੋਗਰਾਮ ਅਟੈਂਡ ਕਰਾਂਗੇ, ਤੁਹਾਨੂੰ ਵੀ ਦਿਖਾਵਾਂਗੇ। ਸੋ ਆਜੋ ਚੱਲਦੇ ਹਾਂ ਉਸ ਪ੍ਰੋਗਰਾਮ ਦੇ ਉੱਤੇ। ਲੋ ਜੀ, ਪ੍ਰੋਗਰਾਮ ਹੋ ਗਿਆ ਸਟਾਰਟ ਤੇ ਰੌਣਕਾਂ ਮੇਲਾ ਲੱਗੀਆਂ ਪਿਆ। ਪਿੰਡ ਦੇ ਸਾਰੇ ਹੀ ਨੌਜਵਾਨ, ਜੋ ਸਿਆਣੇ ਬਜ਼ੁਰਗ, ਸਿਆਣੇ ਤੋਂ ਲੈ ਕੇ ਦੇਖ ਸਕਦੇ ਹੋ ਹੁਣ ਗੇਮ ਚੱਲ ਰਹੀ ਆ ਤੇ ਬਹੁਤ ਹੀ ਸੱਭਿਆਚਾਰਕ ਪ੍ਰੋਗਰਾਮ ਕਰ ਰਹੇ ਆ ਪਿੰਡ ਵਾਲੇ। ਸੋ ਧੰਨਵਾਦ ਕਰਦੇ ਆ ਪੂਰੀ। ਸੋ ਗੇਮ ਚੱਲ ਰਹੀ ਆ ਜੀ, ਦੇਖਦੇ ਆ ਲਾਸਟ ਤੱਕ ਕੁਰਸੀ ਤੇ ਕੌਣ ਬੈਠਦਾ ਆ। ਸੋ ਹੌਲੀ ਹੌਲੀ ਕਰਕੇ ਇੱਕ ਇੱਕ ਕਰਕੇ ਗੇਮ ਦੇ ਵਿੱਚੋਂ ਬਾਹਰ ਹੋ ਰਹੇ ਆ ਭੈਣਾਂ ਤੇ ਦੇਖਦੇ ਆ ਹੁਣ ਕੌਣ ਜਿੱਤਦਾ, ਕੌਣ ਵਿਨਰ ਹੁੰਦਾ। ਸੋ ਜਦੋਂ ਗਾਣਾ ਸਟਾਪ ਹੁੰਦਾ ਤੇ ਨਾਲ ਹੀ ਕੁਰਸੀ ਤੇ ਬੈਠਦੇ ਆ। ਜਿਹੜਾ ਬਹਿ ਗਿਆ ਜੀ ਉਹ ਗੇਮ ਦੇ ਵਿੱਚ ਰਹਿੰਦਾ ਤੇ ਜਿਹੜਾ ਰਹਿ ਗਿਆ ਉਹ ਗੇਮ ਚੋਂ ਬਾਹਰ ਹੋ ਜਾਂਦਾ। ਸੋ ਤੁਹਾਡੇ ਸਾਹਮਣੇ ਦੇਖ ਲਓ, ਕੁਰਸੀਆਂ ਬੁੱਕ ਹੋ ਗਈਆਂ ਤੇ ਇੱਕ ਜਣਾ ਗੇਮ ਚੋਂ ਬਾਹਰ ਹੋ ਗਿਆ ਆ। ਸੋ ਇੱਕ ਕੁਰਸੀ ਹੋਰ ਚੱਕ ਦਿੱਤੀ ਗਈ ਆ। ਸੋ ਕਰਦੇ ਕਰਦੇ ਕੁਰਸੀਆਂ ਦੋ ਰਹਿ ਗਈਆਂ, ਦੋ ਕੁਰਸੀਆਂ ਤੋਂ ਬਾਅਦ ਰਹਿ ਜਾਣੀ ਇੱਕ। ਸੋ ਲਾਸਟ ਵਾਲਾ ਇੱਕ ਜਿਹੜਾ ਬੈਠੂਗਾ ਉਹ ਹੋਊਗਾ ਵਿਨਰ ਇਸ ਗੇਮ ਦਾ। ਸੋ ਦੇਖੀ ਚੱਲਿਓ, ਤੁਹਾਡੇ ਸਾਹਮਣੇ ਫੁੱਲ ਇੰਜੋਏ ਹੋ ਰਿਹਾ ਹੈ ਜੀ। ਸਾਰਾ ਪਿੰਡ ਬੈਠਾ ਆ ਤੇ ਸਾਰੇ ਦੂਰੋਂ ਦੂਰੋਂ ਚੱਲ ਕੇ ਵੀ ਆਏ ਆ ਸਾਥੀ, ਕਈ ਵੀਰ ਭੈਣ ਭਰਾ ਆਲੇ ਦੁਆਲੇ ਪਿੰਡਾਂ ਚੋਂ ਤੇ ਕਈ ਰਿਸ਼ਤੇਦਾਰ ਆਏ ਆ। ਸੋ ਇੱਕ ਜਣਾ ਹੋਰ ਗੇਮ ਦੇ ਵਿੱਚੋਂ ਆਊਟ ਹੋ ਗਿਆ ਆ। ਤੇ ਦੇਖਦੇ ਆ ਹੁਣ ਕੀ ਬਣਦਾ ਆ ਅੱਗੇ ਤੇ ਕੌਣ ਵਿਨਰ ਹੁੰਦਾ ਆ, ਕੌਣ ਨਹੀਂ। ਸੋ ਲਾਸਟ ਕੁਰਸੀ ਰਹਿ ਗਈ ਹੈ ਜੀ ਤੇ ਚੱਲਦੇ ਆ ਤਾਂ ਦਿਖਾਉਂਦੇ ਆ ਵੀ ਕੌਣ ਹੁਣ ਵਿਨਰ ਹੁੰਦਾ ਆ, ਕੌਣ ਨਹੀਂ। ਸੋ ਲਾਸਟ ਕੁਰਸੀ ਹੈ ਜੀ ਤੇ ਦੇਖਦੇ ਆ ਵਿਨਰ ਕੌਣ ਬਣਦਾ, ਕੌਣ ਨਹੀਂ। ਸੋ ਦੇਖਦੇ ਆ ਜੀ, ਇੱਕ ਲਾਸਟ ਰਹਿ ਗਈ ਹੈ ਕੁਰਸੀ ਤੇ ਮੈਨੂੰ ਲੱਗਦਾ ਵੀ Song ਹੁਣ ਹੌਲੀ ਹੌਲੀ ਚੱਲ ਰਿਹਾ ਆ ਤੇ ਬੰਦ ਹੋਣ ਵਾਲਾ ਹੀ ਆ। ਇਹ ਦੇਖ ਦੋ ਤੁਹਾਡੇ ਸਾਹਮਣੇ ਹੁਣ ਕੀ ਹੋ ਰਿਹਾ ਦੋ ਮਿੰਟ ਦੇ ਵਿੱਚ। ਉਹ ਲਓ ਜੀ, ਸੋ ਵਿਨਰ ਹੋ ਗਏ ਆ ਜੀ। ਇੱਕ ਜਣਾ ਗੇਮ ਤੋਂ ਆਊਟ ਹੋ ਗਏ ਆ, ਸੋ ਇੱਕ ਜਣਾ ਵਿਨਰ ਹੋ ਗਏ ਆ ਤੇ ਸਾਰੇ ਪਿੰਡ ਵੱਲੋਂ ਪੂਰਾ ਸਹਿਯੋਗ ਦੇ ਰਹੇ ਆ, ਤਾੜੀਆਂ ਮਾਰ ਕੇ ਉਤਸ਼ਾਹ ਨਾਲ ਮਨਾ ਰਹੇ ਆ। ਸੋ ਇੱਧਰ ਸਾਡੇ ਆਂਗਣਵਾੜੀ ਵਰਕਰ ਵੀ ਬੈਠੇ ਆ, ਸਟਾਫ, ਤੇ ਪ੍ਰੋਗਰਾਮ ਚੱਲ ਰਿਹਾ। ਦੂਰੋਂ ਦੂਰੋਂ ਸੰਗਤਾਂ ਆਈਆਂ ਚੱਲ ਕੇ, ਸਾਡੇ ਪਿੰਡ ਭੈਣ ਭਰਾ ਪ੍ਰੋਗਰਾਮ ਹੋਣ। ਸੋ ਜੱਸ ਵੀ ਪਹੁੰਚਾ ਤਿਆਰ ਹੋ ਕੇ। ਤੇਰੇ ਤਾਂ ਉੱਥੇ ਭੂਆ ਦਾ ਵਿਆਹ ਤਾਂ ਨਹੀਂ ਰੱਖਿਆ ਜਿਹੜਾ ਤਿਆਰ ਹੋ ਕੇ ਪਹੁੰਚਿਆ। ਸਾਡੇ ਪਿੰਡ ਦੇ ਵਿੱਚ ਪ੍ਰੋਗਰਾਮ ਹੋਣ, ਜੱਸ ਵੀ ਪਹੁੰਚਾ ਤਿਆਰ ਹੋ ਕੇ।
ਤਿਆਰ ਸ਼ਿਆਰ ਹੋ ਗਏ।
ਤੇਰੇ ਤਾਂ ਉੱਥੇ ਭੂਆ ਦਾ ਵਿਆਹ ਤਾਂ ਨਹੀਂ ਰੱਖਿਆ ਜਿਹੜਾ ਤਿਆਰ ਹੋ ਕੇ ਪਹੁੰਚਿਆ।
ਅਸੀਂ ਤਾਂ ਭਰਾਵਾ ਜਾਣਾ ਆ ਕਿਤੇ, ਤਾਂ ਕਰਕੇ ਆਏ।
ਸੋ ਅੱਜ ਅਸੀਂ ਬਹੁਤ ਸਪੈਸ਼ਲ ਲੋਕੇਸ਼ਨ ਜਾਣਾ ਸੀਗਾ, ਬਟ ਸਾਨੂੰ ਥੋੜੀ ਜਿਹੀ ਬੇਨਤੀ ਹੋਈ ਸੀ ਵੀ ਤੁਸੀਂ ਜ਼ਰੂਰ ਆਣਾ ਆ, ਤੇ ਅੱਜ ਪਹੁੰਚੇ ਆ।
ਸਾਡੀ ਨੈਕਸਟ ਪਰਫਾਰਮੈਂਸ ਹੈਗੀਆਂ ਛੋਟੀਆਂ ਛੋਟੀਆਂ ਆ ਦੋ ਕੁੜੀਆਂ ਹੈਗੀਆਂ, ਮੰਦਰ Song ਤੇ ਪਰਫਾਰਮੈਂਸ ਕਰਨਗੀਆਂ।
ਸੋ ਸਿੰਗਰ ਤਾਂ ਸਾਡੇ ਸਾਹਿਬ ਕੈਨਸਲ ਹੋ ਗਿਆ, ਬਰਲਾਜ ਨੇ ਆਉਣਾ ਸੀਗਾ ਜਿਹੜੇ ਸਿੰਗਰ ਆ। ਤੇ ਤੇ ਮੀਂਹ ਦਾ ਮੌਸਮ ਸੀਗਾ, ਚਲੋ ਹੁਣ ਤਾਂ ਫਿਰ ਧੁੱਪ ਨਿਕਲਿਆ, ਸਵੇਰੇ ਬਹੁਤ ਜ਼ਿਆਦਾ ਮੀਂਹ ਲੱਗਾ ਸੀਗਾ।
ਬਾਕੀ ਦੇਖਦੇ ਆ ਮੈਂ।
ਤੇ ਹੁਣ ਬੱਚਿਆਂ ਦੀ ਪਰਫਾਰਮੈਂਸ ਸੁਣੀ ਆ ਮੈਨੂੰ ਲੱਗਦਾ।
ਹੂੰ ਹਾਂ।
ਹੂੰ ਬੱਚਿਆਂ ਦਾ ਡਾਂਸ। ਅੱਜ ਦਾ vlog ਮੈਨੂੰ ਲੱਗਦਾ ਅਸੀਂ ਇੱਥੇ ਬਣਾ ਕੇ ਉਸ ਤੋਂ ਬਾਅਦ ਚੱਲਾਂਗੇ। ਸੋ ਬੱਚਿਆਂ ਦੀ ਹੁਣ ਪਰਫਾਰਮੈਂਸ ਹੋਣੀ ਆ ਜੀ ਸ਼ੁਰੂ।
ਸੋ ਬੜੇ ਹੀ ਉਤਸ਼ਾਹ ਨਾਲ ਬੱਚੇ ਦੇਖੋ ਡਾਂਸ ਕਰ ਰਹੇ ਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਆਪਾਂ ਸਕੂਲ ਵਾਲੀਆਂ ਮੈਡਮਾਂ ਦਾ ਤੇ ਆਂਗਣਵਾੜੀ ਸਟਾਫ ਦਾ, ਜਿਨ੍ਹਾਂ ਨੇ ਬੱਚਿਆਂ ਨੂੰ ਤਿਆਰ ਕਰਵਾਇਆ, ਉਹਨਾਂ ਦੇ ਡਾਂਸ ਪਰਫਾਰਮੈਂਸ ਰਿਹਰਸਲ ਕਰਵਾਈ।
ਤੇ ਦੋ
ਹਫ਼ਤਾ ਇੱਕ ਪਹਿਲਾਂ ਜਿਨ੍ਹਾਂ ਕਰਕੇ ਪ੍ਰੋਗਰਾਮ ਸੱਜ ਸਕਿਆ ਤੇ ਪ੍ਰੋਗਰਾਮ ਹੋ ਰਿਹਾ ਹੈ ਜੀ। ਸੋ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ ਧੀਆਂ ਦੇ ਤਿਉਹਾਰ ਦੀਆਂ, ਤੇ ਇਸੇ ਤਰ੍ਹਾਂ ਹਰੇਕ ਸਾਲ ਸਾਡੇ ਪਿੰਡ 'ਚ ਇਹ ਧੀਆਂ ਦਾ ਤਿਉਹਾਰ ਹੁੰਦਾ ਰਹੇ। ਤੇ ਦੂਰੋਂ ਦੂਰੋਂ ਜਿੰਨੀ ਵੀ ਸੰਗਤ ਆਈ ਹੈ ਚੱਲ ਕੇ, ਜਿੰਨੇ ਵੀ ਭੈਣ ਭਰਾ ਸੋ ਵੀਰ ਸਾਰੇ ਪਹੁੰਚੇ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਤੁਹਾਨੂੰ ਫਨੀ ਤਾਂ ਲੱਗੀ ਹੋਊਗੀ, ਸੋ ਇਸ ਲਈ ਕਲੈਪਿੰਗ ਕੀਤੀ ਜਾਵੇ। ਸਾਡੀ ਨੈਕਸਟ ਪਰਫਾਰਮੈਂਸ ਹੈ, ਦੋ ਬੱਚੀਆਂ ਆ ਰਹੀਆਂ, ਇੱਕ ਮਿਕਸ Song ਤੇ ਪਰਫਾਰਮੈਂਸ ਦੇਣਗੀਆਂ। ਆਜੋ ਜੀ ਬੱਚੇ।
ਸੋਚ ਕੀ ਰਸਮ। ਹੂੰ
ਸੋ ਇੱਕ ਅੱਧੇ ਮਿੰਟ ਦੇ ਵਿੱਚ ਡਾਂਸ ਸ਼ੁਰੂ ਹੋਣ ਵਾਲਾ ਆ।
ਭਾਈ ਦਾ ਫੋਨ ਲੱਗਾ।
ਸੋ ਸਾਰੇ ਜਣੇ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸਹਿਯੋਗ ਦਿਓ ਸਾਨੂੰ ਤੇ ਪੂਰੇ ਪਿੰਡ ਨੂੰ ਸਹਿਯੋਗ ਦਿਓ, ਜਿੰਨੇ ਵੀ ਮੁੰਡੇ ਕੰਮਕਾਰ ਕਰਦੇ ਆ ਇਸ ਕੰਮ ਦੇ ਇਸ ਲਾਈਨ 'ਚ ਪਏ ਆ। ਸੋ ਬਾਕੀ ਪੂਰਾ ਪਿੰਡ ਬੈਠਾ ਹੈ ਜੀ। ਅੱਜ ਗਰਮੀ ਵੀ ਬਹੁਤ ਸੀ, ਪਹਿਲਾਂ ਮੌਸਮ ਖਰਾਬ ਹੋ ਗਿਆ ਸੀ, ਉਸ ਤੋਂ ਬਾਅਦ ਪੱਖੇ ਵੀ ਭੇਜ ਦਿੱਤੇ ਗਏ ਤੇ ਗਰਮੀ ਹੋ ਗਈ। ਸੋ ਡਾਂਸ ਦੇਖੋ ਹੁਣ ਹੋ ਗਿਆ ਸ਼ੁਰੂ ਜੀ। ਸਭ ਤੋਂ ਵਧੀਆ ਪਰਫਾਰਮੈਂਸ ਇਹਨਾਂ ਕੁੜੀਆਂ ਨੇ ਦਿੱਤੀ ਸੀਗੀ ਇਸ ਪੂਰੇ ਪ੍ਰੋਗਰਾਮ ਦੇ ਵਿੱਚ। ਸੋ ਬਹੁਤ ਸੋਹਣਾ ਡਾਂਸ ਕੀਤਾ ਇਹਨਾਂ ਨੇ, ਜਿਨ੍ਹਾਂ ਨੇ ਵੀ ਇਹਨਾਂ ਨੂੰ ਕੋਰੀਓਗ੍ਰਾਫ ਕੀਤਾ, ਬਹੁਤ ਹੀ ਸੋਹਣਾ ਡਾਂਸ ਇਹਨਾਂ ਨੂੰ ਸਿਖਾਇਆ, ਬਹੁਤ ਹੀ ਵਧੀਆ ਨੇ। ਜਿੰਨਾ ਡਾਂਸ ਸਿੱਖਿਆ ਉਸ ਤੋਂ ਵਧੀਆ ਨਹੀਂ ਪਰਫੋਰਮ ਕੀਤਾ ਸਟੇਜ ਦੇ ਉੱਤੇ ਆ ਕੇ, ਕਿਉਂਕਿ ਇੰਨੇ ਬੰਦਿਆਂ ਦੇ ਸਾਹਮਣੇ ਪਰਫੋਰਮ ਕਰਨਾ ਛੋਟੇ ਬੱਚਿਆਂ ਦੇ ਵੀ ਵੱਸ ਦੀ ਵੀ ਗੱਲ ਨਹੀਂ ਹੁੰਦੀ, ਕਿਉਂਕਿ ਉਤਸ਼ਾਹ ਹੁੰਦਾ ਉਹਨਾਂ ਦੇ ਮਨ 'ਚ, ਉਹਦੇ ਕਰਕੇ ਉਹਨਾਂ ਨੇ ਪਰਫੋਰਮੈਂਸ ਕੀਤਾ। ਜਦੋਂ ਮੈਂ ਵੀ ਸਟੇਜ 'ਤੇ ਚੜ੍ਹਿਆ ਅੱਗੇ ਦੇਖਿਓ ਤਾਂ ਇੱਕ ਵਾਰ ਤਾਂ ਮੈਨੂੰ ਵੀ ਡਰ ਲੱਗਾ ਸੀ, ਉਸ ਤੋਂ ਬਾਅਦ ਮੇਰਾ ਡਰ ਦੂਰ ਹੋ ਗਿਆ ਸੀ, ਕਿਉਂਕਿ ਮੌਕਾ ਸਾਨੂੰ ਕਦੀ ਅੱਗੇ ਆਉਣਾ ਨਹੀਂ ਮਿਲਿਆ, ਪਰ ਅੱਜ ਸਾਨੂੰ ਮੌਕਾ ਮਿਲਿਆ ਸੀ ਤਾਂ ਅਸੀਂ।
ਰਿਹਾ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਪੰਚਾਇਤ ਦਾ ਪੂਰੀ ਦਾ, ਜਿਹਨੇ ਉਪਰਾਲਾ ਕੀਤਾ ਹਰੇਕ ਸਾਲ। ਸਰਪੰਚ ਸਾਹਿਬ ਨੇ ਸਪੈਸ਼ਲ ਅੱਜ ਲਾਈ ਸੀ ਸੇਵਾ ਵੀ ਵੀਡੀਓ ਬਣਾਉਣੀ ਆ, ਤੇ ਅੱਜ ਅਸੀਂ ਪਹੁੰਚੇ ਆ ਵੀਡੀਓ ਬਣਾਉਣ। ਸੋ ਸਾਰਾ ਪਿੰਡ ਪਹੁੰਚਿਆ ਜੀ, ਸਾਰੇ ਪਿੰਡ ਦਾ ਧੰਨਵਾਦ ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਪ੍ਰੋਗਰਾਮ ਤੇ ਪਹੁੰਚੇ ਤੇ ਚਾਰ ਚੰਦ ਲਗਾਏ ਆ ਇਸ ਮੇਲੇ ਨੂੰ। ਬਾਕੀ ਪਰਫਾਰਮੈਂਸ ਚੱਲ ਰਹੀ ਹੈ ਬੱਚਿਆਂ ਦੀ। ਸੋ ਦੇਖ ਸਕਦੇ ਹੋ ਪੂਰਾ ਭਰਿਆ ਪਿਆ ਪੰਡਾਲ ਤੇ ਸਾਰੇ ਪਿੰਡ ਦੇ ਜਿੰਨੇ ਵੀ ਛੋਟੇ ਵੱਡੇ ਵੀਰ ਭੈਣ ਭਰਾ, ਛੋਟੇ ਛੋਟੇ ਬੱਚੇ ਪਹੁੰਚੇ ਹੋਏ ਆ ਦੇਖਣ ਪ੍ਰੋਗਰਾਮ।
ਸੋ ਬਹੁਤ ਹੀ ਅੱਜ ਜ਼ਿਆਦਾ ਜੋੜੀਆਂ ਨੇ ਪਰਫਾਰਮ ਕੀਤਾ ਤੇ ਕਿਉਂਕਿ ਅੱਜ ਸਾਰੇ ਪਿੰਡ 'ਚ ਹੀ ਉਤਸ਼ਾਹ ਸੀਗਾ।
ਸੋ ਆਹ ਲਓ ਜੀ, ਆਹ ਬੱਚੇ ਵੀ ਪਹੁੰਚੇ ਹੋਏ ਆ।
ਦੂਰੋਂ ਦੂਰੋਂ ਜਿੰਨੇ ਵੀ ਹੋਰ ਵੀ ਬਾਹਰੋਂ ਆਏ ਸੀਗੇ ਬੱਚੇ, ਉਹਨਾਂ ਨੇ ਵੀ ਆਪਣਾ ਪਰਫਾਰਮ ਕੀਤਾ ਇਸ 'ਤੇ ਡਾਂਸ 'ਤੇ ਆ ਕੇ, ਕਿਉਂਕਿ ਸਟੇਜ 'ਤੇ ਆ ਕੇ ਡਾਂਸ ਕਰਨਾ ਕੋਈ ਛੋਟੀ ਗੱਲ ਨਹੀਂ ਹੁੰਦੀ। ਸੋ ਪਰ ਫਿਰ ਵੀ ਬੱਚਿਆਂ ਨੇ ਹੌਸਲਾ ਕੀਤਾ ਅਤੇ ਅੱਜ ਸਾਨੂੰ ਕਹਿ ਕਹਿ ਕੇ ਵੀ ਬਾਅਦ 'ਚੋਂ ਲਾਸਟ 'ਚ ਬੰਦ ਕਰਾਉਣਾ ਪਿਆ ਸੀਗਾ, ਕਿਉਂਕਿ ਬੱਚੇ ਕਹਿੰਦੇ ਸੀ ਨਹੀਂ ਅਸੀਂ ਕਰਨਾ, ਅਸੀਂ ਕਰਨਾ, ਕਿਉਂਕਿ ਗਰਮੀ ਬਹੁਤ ਵੱਧ ਗਈ ਸੀਗੀ ਹੱਦ। ਅਖੀਰ 'ਤੇ ਜਾ ਕੇ ਫਿਰ ਸਾਨੂੰ ਸਟੇਜ 'ਤੇ ਅਨਾਉਂਸ ਕਰਨਾ ਪਿਆ ਸੀਗਾ। ਸੋ ਪਹਿਲਾਂ ਅਸੀਂ ਵੀ ਸੰਗ ਰਹੇ ਸੀਗੇ, ਪਰ ਬਾਅਦ ਦੇ ਵਿੱਚ ਸਾਨੂੰ ਸਟੇਜ 'ਤੇ ਇਨਵਾਈਟ ਕੀਤਾ ਗਿਆ ਵੀ ਤੁਸੀਂ ਥੋੜ੍ਹਾ ਜਿਹਾ ਸਟੇਜ ਨੂੰ ਸਾਂਭੋ, ਹੈਂਡਲ ਕਰੋ। ਪਰ ਬੱਚਿਆਂ ਦਾ ਬਹੁਤ ਸੋਹਣਾ ਡਾਂਸ ਆ। ਸੋ ਲਾਈਕ ਜ਼ਰੂਰ ਕਰਿਓ ਇਸ ਵੀਡੀਓ ਨੂੰ ਤੇ ਸ਼ੇਅਰ ਜ਼ਰੂਰ ਕਰਿਓ, ਪਤਾ ਲੱਗ ਜਾਵੇ ਵੀ ਪਿੰਡ ਸਲੇਰਨ ਦੇ ਵਿੱਚ ਵੀ ਪ੍ਰੋਗਰਾਮ ਹੁੰਦੇ ਆ, ਤੀਆਂ ਦਾ ਤਿਉਹਾਰ ਮਨਾਏ ਜਾਂਦੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਲੋਹੜੀ ਦਾ ਵੀ ਆਪਾਂ ਅਨਾਉਂਸਮੈਂਟ ਕਰ ਦਿੱਤੀ ਆ ਸਰਪੰਚ ਸਾਹਿਬ ਵੱਲੋਂ ਵੀ ਲੋਹੜੀ ਦਾ ਤਿਉਹਾਰ ਮਨਾਇਆ ਜਾਵੇਗਾ ਤੇ ਸਿੰਗਰ ਬਲਰਾਜ ਸੰਘੇੜਾ ਸੰਘੇੜਾ ਜਿਹੜਾ ਉਸ ਨੂੰ ਇਨਵਾਈਟ ਕੀਤਾ ਜਾਵੇਗਾ ਇਸ ਮੇਲੇ ਦੇ ਉੱਪਰ। ਬਹੁਤ ਸੋਹਣਾ ਪਰਫੋਰਮ ਕਰ ਰਹੇ ਆ ਬੱਚਿਆਂ ਨੂੰ, ਸੋ ਹੌਸਲਾ ਜ਼ਰੂਰ ਦੇ ਵਧਾਇਓ ਤਾੜੀਆਂ ਮਾਰ ਕੇ। ਤੇ ਬਾਕੀ ਪੂਰੀ ਸੰਗਤ ਨੇ, ਪੂਰੀ ਜਿੰਨੇ ਵੀ ਲੋਕ ਬੈਠੇ ਆ ਸਟੇਜ ਦੇ ਉੱਪਰ, ਸਟੇਜ ਦੇ ਥੱਲੇ, ਸਾਰਿਆਂ ਨੇ ਬੱਚਿਆਂ ਨੂੰ ਫੁੱਲ ਫੁੱਲ ਆਪਣੀ ਸਪੋਰਟ ਦਿੱਤੀ ਤੇ ਉਹਨਾਂ ਨੂੰ ਤਾੜੀਆਂ ਮਾਰ ਕੇ ਬਹੁਤ ਹੀ ਉਤਸ਼ਾਹ ਨਾਲ ਉਹਨਾਂ ਦਾ ਉਤਸ਼ਾਹ ਵਧਾਇਆ। ਤੇ ਬਾਕੀ ਤੁਸੀਂ ਰੌਣਕ ਮੇਲਾ ਦੇਖ ਰਹੇ ਹੋ, ਇਸੇ ਤਰ੍ਹਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ, ਲਾਈਕ ਕਰੋ, ਤਾਂ ਜੋ ਆਲੇ ਦੁਆਲੇ ਦੇ ਪਿੰਡਾਂ ਵਿੱਚ ਵੀ ਪਤਾ ਲੱਗ ਸਕੇ ਵੀ ਸਾਡੇ ਪਿੰਡ ਵੀ ਪ੍ਰੋਗਰਾਮ ਹੁੰਦੇ ਆ। ਤੇ ਅਗਲੀ ਪਰਫਾਰਮੈਂਸ ਇਸ ਬੱਚੀ ਵੱਲੋਂ ਕੀਤੀ ਜਾਵੇਗੀ। Song ਕਾਲੀ ਐਕਟਿਵਾ ਤੇ ਅਨਾਉਂਸ ਹੋਇਆ ਸੀ, ਉਹ ਸਾਡੇ ਕੋਲ ਵੀਡੀਓ ਨਹੀਂ ਬਣੀ। ਸੋ ਇੱਕ ਦੋ ਮਿੰਟ ਦੇ ਵਿੱਚ ਗਾਣਾ ਸ਼ੁਰੂ ਹੋਣ ਲੱਗਾ। ਸੋ ਬੱਚੀ ਦਾ ਡਾਂਸ ਜ਼ਰੂਰ ਦੇਖਿਓ ਤੇ ਦੱਸਿਓ ਤੁਹਾਨੂੰ ਕਮੈਂਟ ਵਿੱਚ ਕਿੱਦਾਂ ਦਾ ਲੱਗਾ। ਸੋ ਸਾਰੇ ਬੱਚਿਆਂ ਨੇ ਬਹੁਤ ਸੋਹਣਾ ਡਾਂਸ ਕੀਤਾ, ਬਹੁਤ ਸੋਹਣਾ ਉਹਨਾਂ ਨੇ ਪਰਫੋਰਮ ਕੀਤਾ ਸਟੇਜ ਤੇ। ਕਿਸੇ ਨੇ ਕੋਈ ਕਿਸੇ ਨੇ ਡਾਂਸ ਕੀਤਾ, ਕਿਸੇ ਨੇ ਗਿੱਧਾ ਪਾਇਆ, ਕਿਸੇ ਨੇ ਕੋਈ ਗੇਮ ਖੇਡੀ। ਸੋ ਸਾਰਿਆਂ ਨੇ ਕੋਈ ਨਾ ਕੋਈ ਆਪਣਾ ਯੋਗਦਾਨ ਜ਼ਰੂਰ ਪਾਇਆ ਇਸ ਮੇਲੇ ਦੇ ਵਿੱਚ, ਇਸ ਪ੍ਰੋਗਰਾਮ ਨੂੰ ਸਫਲ ਬਣਾਇਆ। ਤੇ ਪੂਰੀ ਪੰਚਾਇਤ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਸਾਰੇ ਪਿੰਡ ਨੂੰ ਇਕੱਠਾ ਕਰਕੇ ਇੱਕ ਸਟੇਜ ਤੇ, ਇੱਕ ਮੰਚ ਤੇ ਬਿਠਾਇਆ ਤੇ ਦੱਸਿਆ ਵੀ ਅਸੀਂ ਵੀ ਧੀਆਂ ਦਾ ਸਤਿਕਾਰ ਕਰਦੇ ਹਾਂ, ਪ੍ਰੋਗਰਾਮ ਬਣਾਉਂਦੇ ਬਣਾ ਰਹੇ ਹਾਂ ਤੇ ਪ੍ਰੋਗਰਾਮ ਅਸੀਂ ਕਰ ਵੀ ਰਹੇ ਹਾਂ। ਸੋ ਇਸੇ ਤਰ੍ਹਾਂ ਸਹਿਯੋਗ ਪੰਚਾਇਤ ਦਾ ਬਣਿਆ ਰਹੇ ਹਰੇਕ ਸਾਲ।
ਸੋ ਦੇਖ ਸਕਦੇ ਆ ਪੂਰਾ ਪਿੰਡ ਖੁਸ਼ ਹੋ ਕੇ ਦੇਖ ਰਿਹਾ ਪਰਫਾਰਮੈਂਸ, ਕਿਉਂਕਿ ਇਹਨਾਂ ਦੇ ਆਪਣੇ ਬੱਚੇ ਆ, ਆਪਣਾ ਪਿੰਡ ਆ। ਸੋ ਪੂਰਾ ਉਹਨਾਂ ਨੇ ਸਹਿਯੋਗ ਦਿੱਤਾ, ਤਾੜੀਆਂ ਮਾਰ ਕੇ ਬੱਚਿਆਂ ਦਾ ਉਤਸ਼ਾਹ ਵਧਾਇਆ। ਜਦੋਂ ਕੋਈ ਬੱਚਾ ਪਰਫਾਰਮ ਕਰਨ ਆਉਂਦਾ ਸੀ ਤੇ ਜਾਂ ਪਰਫਾਰਮ ਕਰਕੇ ਜਾਂਦਾ ਸੀ, ਪੂਰਾ ਤਾੜੀਆਂ ਮਾਰ ਕੇ ਉਹਨਾਂ ਨੇ ਸਹਿਯੋਗ ਦਿੱਤਾ ਬੱਚਿਆਂ ਨੂੰ ਤੇ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤੀ ਆ।
ਸੋ ਬਹੁਤ ਸੋਹਣਾ ਬੱਚਿਆਂ ਵੱਲੋਂ ਡਾਂਸ ਕੀਤਾ ਜਾ ਰਿਹਾ ਤੇ ਬਹੁਤ ਹੀ ਸੋਹਣਾ ਇਹਨਾਂ ਨੂੰ ਜਿਨ੍ਹਾਂ ਨੇ ਵੀ ਤਿਆਰ ਕਰਵਾਇਆ ਇਸ ਭੰਗੜਾ ਇਸ ਪ੍ਰੋਗਰਾਮ ਨੂੰ। ਸੋ ਬਹੁਤ ਸੋਹਣਾ ਤਿਆਰ ਕਰਵਾਇਆ ਡਾਂਸ, ਕਿਉਂਕਿ ਹਰੇਕ ਬੱਚੇ ਤਾੜੀਆਂ ਮਾਰ ਕੇ ਬੱਚਿਆਂ ਦਾ ਉਤਸ਼ਾਹ ਵਧਾਇਆ। ਤੇ ਕਿਸ ਤਰ੍ਹਾਂ ਪਰਫਾਰਮ ਕਰ ਰਿਹਾ ਆ। ਛੋਟੀ ਜਿਹੀ ਬੱਚੀ ਨੇ ਪਹਿਲਾਂ ਐਨ ਗਾਈਡ ਕੀਤਾ ਵੀ ਥੋੜਾ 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 ਸਾਈਡ ਨੂੰ ਹੋ, ਫੇਰ ਖੁੱਲੇ ਹੋ ਕੇ ਡਾਂਸ ਭੰਗੜਾ ਵਧੀਆ ਹੋਣਾ ਆ। ਸੋ ਦੇਖੋ ਬੱਚਿਆਂ ਦੀ ਕਿੰਨੀ ਸਮਝਦਾਰੀ ਵੀ ਆ ਵੀ ਪੂਰਾ ਆਪਣੇ ਆਪ ਨੂੰ ਦੱਸ ਵੀ ਰਿਹਾ ਜਿਹੜੇ ਬੱਚਿਆਂ ਨੂੰ
ਬੱਚਿਆਂ ਨੂੰ ਪੈ ਗਈਆਂ ਜੀ ਥੋੜੀ ਜਿਹੀ ਗਾਲਾਂ ਤਾਂ ਨਹੀਂ, ਡਾਂਟ ਪਈ ਆ।
ਸੋ ਸਾਡੀ ਨੈਕਸਟ ਪਰਫਾਰਮੈਂਸ ਹੈ ਅਵਨੀਤ, ਸਹਿਜਪ੍ਰੀਤ, ਮਨਪ੍ਰੀਤ
ਨਹੀਂ ਪਤਾ ਲੱਗਦਾ ਕਿਸ ਤਰ੍ਹਾਂ ਡਾਂਸ ਕਰਨਾ ਆ। ਸੋ ਸਾਰਾ ਪਿੰਡ
ਇਹ ਕੀ ਹੋਇਆ?
ਤੇ ਅਵਲੀਨ ਕੁੜੀ ਦਾ Song ਤੇ ਉਹ ਪਰਫਾਰਮ।
ਵੀਡੀਓ ਬਣਾ ਰਿਹਾ ਆ, ਸਾਰੇ ਪਿੰਡ ਸਹਿਯੋਗ ਦੇ ਰਿਹਾ ਆ।
ਕੰਮ ਜ਼ਿਆਦਾ ਹੀ, ਚਲੋ ਕੋਈ ਗੱਲ ਨਹੀਂ, ਇਹ ਵੀ ਹਾਸਾ ਮਜ਼ਾਕ ਜਾਂਦਾ ਆ।
ਪੂਰਾ ਪਿੰਡ ਅੱਜ ਖੁਸ਼ ਦੇਖਿਆ ਮੈਂ, ਕਿਉਂਕਿ ਇੱਕ ਦਿਨ ਇੱਕ ਮੰਚ ਤੇ ਬਿਠਾਣਾ ਇੱਕ ਪਿੰਡ ਦੇ ਵਿੱਚ, ਸਾਰੇ ਕੰਮਾਂ ਕਾਰਾਂ ਤੋਂ ਕਿਸੇ ਨੂੰ ਵਿਹਲ ਨਹੀਂ ਹੁੰਦੀ। ਸਾਰੇ ਆਪਣੇ ਕੰਮਕਾਰ ਛੱਡ ਕੇ ਆਏ ਇਸ ਪ੍ਰੋਗਰਾਮ ਤੇ ਤੇ ਪੂਰਾ ਸਹਿਯੋਗ ਦਿੱਤਾ ਬੱਚਿਆਂ ਨੂੰ। ਸੋ ਇਸ ਬੱਚੀ ਨੇ ਵੀ ਬਹੁਤ ਸੋਹਣਾ ਡਾਂਸ ਕੀਤਾ ਤੇ ਬਹੁਤ ਹੀ ਸੋਹਣਾ ਭੰਗੜਾ ਪਾਇਆ। ਸੋ ਦੇਖਿਓ ਤੁਸੀਂ ਵੀ ਤੁਹਾਨੂੰ ਕਿੱਦਾਂ ਦਾ ਲੱਗਾ ਇਹ ਭੰਗੜਾ, ਕਮੈਂਟ ਜ਼ਰੂਰ ਕਰਕੇ ਦੱਸਿਓ। ਬਾਕੀ ਇਸ ਪ੍ਰੋਗਰਾਮ ਤੇ ਜਿੰਨੇ ਵੀ ਗੈਸਟ ਆਏ ਸੀਗੇ ਦੂਰੋਂ ਦੂਰੋਂ, ਕੋਈ ਨਾਲ ਦੇ ਪਿੰਡਾਂ ਚੋਂ, ਕੋਈ ਕਿਸੇ ਦਾ ਰਿਸ਼ਤੇਦਾਰ ਸੀ, ਕੋਈ ਪ੍ਰੋਗਰਾਮ ਦੇਖਣ ਆਇਆ ਸੀ, ਉਹਨਾਂ ਨੂੰ ਕਿੱਦਾਂ ਦਾ ਪ੍ਰੋਗਰਾਮ ਲੱਗਾ ਕਮੈਂਟ ਕਰਕੇ ਉਹ ਵੀ ਦੱਸਣ, ਕਿਉਂਕਿ ਕੱਲ੍ਹ ਆਪਾਂ ਦੋ ਤਿੰਨ ਵਾਰ ਚਾਰ ਵਾਰ ਆਪਾਂ ਅਨਾਉਂਸ ਕੀਤਾ ਸੀ ਆਪਣੇ ਚੈਨਲ ਦਾ ਨਾਮ, ਤੇ ਦੋ ਤਿੰਨ ਮੁੰਡੇ ਹੋਰ ਜਿਹੜੇ ਕੰਮ ਕਰਦੇ ਆ ਉਹਨਾਂ ਦੇ ਵੀ ਚੈਨਲ ਦਾ ਆਪਾਂ ਨਾਮ ਅਨਾਉਂਸ ਕੀਤਾ ਸੀ। ਸੋ ਡਾਂਸ ਦੇਖੋ ਇੱਕ ਵਾਰ ਕਿੰਨਾ ਸੋਹਣਾ ਕੁੜੀ ਕਰ ਰਹੀ ਆ। ਸੋ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ, ਇਸ ਨੂੰ ਲਾਈਕ ਕਰਿਓ, ਕਿਉਂਕਿ ਪਤਾ ਲੱਗੇ ਵੀ ਪਿੰਡ ਸਲੇਰਨ ਦੇ ਵਿੱਚ ਵੀ ਪ੍ਰੋਗਰਾਮ ਹੁੰਦੇ ਆ, ਸੋ ਧੀਆਂ ਦੇ ਤਿਉਹਾਰ ਮਨਾਏ ਜਾਂਦੇ ਆ। ਸੋ ਹੋਰ ਵੀ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ ਸਾਡੇ ਪਿੰਡ ਦੇ ਵਿੱਚ ਬੜੇ ਉਤਸ਼ਾਹ ਨਾਲ ਮਨਾਏ ਜਾਂਦੇ ਆ। ਸੋ ਸੋ ਪਿੰਡ ਦੇ ਨੌਜਵਾਨ ਪਾਣੀ ਦੀ ਪੂਰਾ ਪ੍ਰਬੰਧ ਕਰ ਰਹੇ ਆ ਤੇ ਪਾਣੀ ਪਿਲਾ ਰਹੇ ਆ। ਪੂਰੇ ਜਿੰਨੇ ਵੀ ਪੰਡਾਲ ਦੇ ਵਿੱਚ ਲੋਕ ਬੈਠੇ ਆ, ਸੋ ਸੰਗਤ ਸਾਡੇ ਵੀਰਾਂ ਵੀਰ ਭੈਣ ਭਰਾ ਛੋਟੇ ਵੱਡੇ ਸਾਰਿਆਂ ਨੂੰ ਪਾਣੀ ਪਿਲਾਇਆ ਜਾ ਰਿਹਾ, ਕਿਉਂਕਿ ਗਰਮੀ ਬਹੁਤ ਸੀਗੀ। ਅੱਜ ਦੋ ਦਿਨ ਮੀਂਹ ਪਿਆ, ਸਵੇਰੇ ਵੀ ਮੀਂਹ ਪਿਆ, ਪਹਿਲਾਂ ਪ੍ਰੋਗਰਾਮ ਮੈਨੂੰ ਲੱਗਦਾ ਨਹੀਂ ਸੀਗਾ ਅੱਜ ਹੋਣਾ, ਬਟ ਉਸ ਤੋਂ ਬਾਅਦ ਮੀਂਹ ਪੈਣ ਤੋਂ ਬਾਅਦ ਮੌਸਮ ਸਾਫ਼ ਹੋ ਗਿਆ ਤੇ ਗਰਮੀ ਹੁੰਮ ਹੋ ਗਿਆ ਜ਼ਿਆਦਾ।
ਪਾਣੀ ਪ੍ਰਸਾਦਿਆਂ ਦੀ ਵੀਡੀਓ ਬਣਾ।
ਪਰਫਾਰਮੈਂਸ ਚੱਲਦੀ, ਸਾਰੀ ਮਿਹਰਬਾਨੀ ਨਾ ਵੀਰਾਂ ਦੀ ਆ। ਇੱਥੇ ਹੋ ਰਿਹਾ ਪੂਰਾ ਪਰੇਡ, ਮੀਂਹ ਦਾ ਮੌਸਮ ਹੈ। ਆ ਵੀਰਾਂ ਵੱਲੋਂ ਪ੍ਰੋਗਰਾਮ ਕਰ ਰਹੇ ਆ ਤੇ ਲੱਕੀ ਡੀਜੇ ਜੋ ਬਰੋਟੀ ਵੱਲੋਂ ਭਰਾ ਹੋਣੀ ਕਰਦੇ ਆ, ਬਹੁਤ ਸੋਹਣਾ ਸਾਊਂਡ ਇਹਨਾਂ ਦਾ। ਸੋ ਵੱਧ ਤੋਂ ਵੱਧ ਇਹਨਾਂ ਨੂੰ ਸੰਪਰਕ ਕੀਤਾ ਜਾਵੇ ਜਿਨ੍ਹਾਂ ਨੇ ਕੋਈ ਵੀ ਡੀਜੇ ਕਰਵਾਉਣਾ, ਵਿਆਹ ਸ਼ਾਦੀ ਦਾ ਜਾਂ ਕੋਈ ਵੀ ਸਮਾਗਮ ਖੁਸ਼ੀ ਦਾ ਜਾਂ ਗਮੀ ਦਾ ਆ, ਉਹ ਸੰਪਰਕ ਕਰ ਸਕਦੇ ਆ।
ਸੋ ਇਸ ਸਾਈਡ ਉਹ ਬੱਚੇ ਜਿਨ੍ਹਾਂ ਨੇ ਪਰਫਾਰਮ ਕਰਨਾ ਤੇ ਇੱਧਰ ਦੇਖੋ ਕਿੱਦਾਂ ਬੱਚਿਆਂ ਨੇ ਝੂਲਿਆਂ ਦੀ ਲੰਬ ਕੱਢੀ ਪਈ ਆ। ਮੈਨੂੰ ਲੱਗਦਾ ਵੀ ਝੂਲੇ ਅੱਜ ਨਹੀਂ ਥੱਲੇ ਲਾਹ ਦੇਣੇ ਆ ਸਾਰੇ।
ਨੰਬਰ ਵੀਰ ਨੇ ਕਿਤੇ ਲਿਖਿਆ ਨਹੀਂ ਤੇ ਨੰਬਰ ਆਪਾਂ ਬੋਲ ਦਿੰਦੇ
ਬੱਚੇ ਇੱਕ ਤੋਂ ਇੱਕ ਚੜ੍ਹ ਕੇ ਉੱਪਰ ਆ ਰਹੇ ਆ ਤੇ ਝੂਲੇ ਵਿਚਾਰੇ ਕਹਿੰਦੇ ਵੀ ਅੱਜ ਸਾਨੂੰ ਕਿੱਥੇ ਅੱਜ ਫਸ ਗਏ ਆ। ਸੋ ਦੇਖੋ ਬੱਚੇ ਪੂਰਾ ਇੰਜੋਏ ਕਰ ਰਹੇ ਆ ਤੇ ਬਾਕੀ ਪਿੰਡ ਵਾਲੇ ਪੂਰਾ ਪ੍ਰੋਗਰਾਮ ਨੂੰ ਇੰਜੋਏ ਕਰਦੇ ਪਏ ਆ।
ਚੁਰਾਸੀ ਤਿੰਨ ਸਤੱਤਰ ਇਕਿਆਸੀ ਛੇ ਸੌ ਪੰਜ, ਚੁਰਾਸੀ ਤਿੰਨ ਸਤੱਤਰ ਇਕਿਆਸੀ ਛੇ ਸੌ ਪੰਜ, ਲੱਕੀ ਰਾਜਾ ਡੀਜੇ ਚੌਹਾਲ।
ਸੋ ਤੁਸੀਂ ਵੀ ਇੰਜੋਏ ਕਰੋ ਵੀਡੀਓ ਨੂੰ ਦੇਖ ਕੇ ਤੇ ਲਾਈਕ ਕਰੋ, ਸ਼ੇਅਰ ਕਰੋ ਵੀਡੀਓ ਨੂੰ, ਵੱਧ ਤੋਂ ਵੱਧ ਸਪੋਰਟ ਕਰੋ।
ਸੋ ਨੰਬਰ ਵੀਰ ਨੇ ਬੋਲਦਾ ਆ ਤੇ ਜਿਹੜੇ ਵੀਰ ਨੇ ਵੀ ਲੋੜ ਹੋਈ ਕਿਸੇ ਵੀ ਪ੍ਰੋਗਰਾਮ ਦੀ, ਉਹ ਜ਼ਰੂਰ ਬੁੱਕ ਕਰਵਾਉਣ।
ਦੇਖੋ ਕਿੱਦਾਂ ਪੀਂਘਾਂ ਦੀ ਰੇਲ ਬਣਾਈ ਪਈ ਆ ਬੱਚਿਆਂ ਨੇ, ਪੂਰਾ ਐਨ ਹਵਾ ਦੇ ਵਿੱਚ ਮੇਲ ਰਹੇ ਆ। ਸੋ ਸਾਰੇ ਪਾਸੇ ਤੁਹਾਨੂੰ ਆਪਾਂ ਸ਼ੋਟ ਦਿਖਾ ਰਹੇ ਆ ਕਿਉਂਕਿ ਦੇਖੋ ਪੂਰਾ ਪਿੰਡ ਸੋ ਖੜਾ ਪਿਆ, ਐਨ ਬੈਠੇ ਪਏ ਆ। ਸੋ ਦੇਖੋ ਬੱਚੇ ਪਰਫਾਰਮ ਕਰ ਰਹੇ ਆ, ਬਹੁਤ ਸੋਹਣਾ ਇਹਨਾਂ ਬੱਚਿਆਂ ਨੇ ਪਰਫਾਰਮ ਕੀਤਾ। ਇਸ ਜੋੜੀ ਨੇ, ਇਹਨਾਂ ਸਾਰੇ ਗਰੁੱਪ ਨੇ ਬਹੁਤ ਸੋਹਣਾ ਪਰਫਾਰਮ ਕਰਕੇ ਤੇ ਦੱਸਿਆ ਵੀ ਬਹੁਤ ਸੋਹਣਾ ਇਹਨਾਂ ਨੇ ਪ੍ਰੋਗਰਾਮ ਨੂੰ ਮਾਹੌਲ ਜਿਹੜਾ ਇਹਨਾਂ ਨੇ ਸੈੱਟ ਕੀਤਾ। ਸੋ ਸਾਰੇ ਦੇਖਦੇ ਰਹਿ ਗਏ ਵੀ ਇੰਨਾ ਸੋਹਣਾ ਡਾਂਸ ਕਿੰਨਾ ਕੀਤਾ ਇਸ ਗਰੁੱਪ ਨੇ। ਸੋ ਸਾਰੇ ਪਿੰਡ ਨੇ ਤਾੜੀਆਂ ਮਾਰ ਕੇ ਇਹਨਾਂ ਦਾ ਦਿਲੋਂ ਧੰਨਵਾਦ ਕੀਤਾ ਇਹਨਾਂ ਨੂੰ ਜਿਹੜਾ ਵੀ ਪ੍ਰੋਗਰਾਮ ਇਹ। ਜਦੋਂ ਇਸ ਗਰੁੱਪ ਨੇ ਪਰਫਾਰਮ ਕੀਤਾ ਤਾਂ ਸਾਰੇ ਜਣੇ ਭਾਵੁਕ ਹੋ ਗਏ ਸੀ ਕਿਉਂਕਿ ਬਹੁਤ ਹੀ ਇਮੋਸ਼ਨਲ ਐਕਟ ਕੀਤਾ ਉਹਨਾਂ ਨੇ ਸਾਰਿਆਂ ਨੇ। ਦੇਖੋ ਕਿਸ ਤਰ੍ਹਾਂ ਨਾਲ ਉਹਨਾਂ ਨੇ ਪੂਰਾ ਬਾਖੂਬ ਨਿਭਾਇਆ ਸੀਗਾ ਇਸ ਐਕਟ ਨੂੰ ਤੇ ਪਰ ਫਿਰ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਇਸ ਐਕਟ ਨੂੰ। ਇੰਨਾ ਜ਼ਿਆਦਾ ਇਹਦੇ ਵਿੱਚ ਗਿੱਧਾ ਭੰਗੜਾ ਨਹੀਂ ਸੀ, ਬਟ ਇਮੋਸ਼ਨਲੀ ਇਹ ਕਨੈਕਟ ਸੀਗਾ ਲੋਕਾਂ ਦੇ ਦਿਲਾਂ ਦੇ ਨਾਲ। ਇਹ ਐਕਟ ਬਹੁਤ ਹੀ ਇਮੋਸ਼ਨਲ ਕਰ ਦੇਣ ਵਾਲਾ ਸੀਗਾ ਕਿਉਂਕਿ ਇੱਕ ਧੀ ਆਪਣੇ ਬਾਬਲ ਦੀ ਪੱਗ ਨੂੰ ਕਹਿ ਰਹੀ ਸੀ ਕਿ ਮੈਂ ਉਸ ਦੀ ਇੱਜ਼ਤ ਕਰਾਂਗੀ, ਹਰ ਵਕਤ ਆਪਣੇ ਦਿਮਾਗ ਦੇ ਵਿੱਚ ਰੱਖਾਂਗੀ, ਅਸੀਂ ਆਪਣੇ ਬਾਬਲ ਨੂੰ ਕੋਈ ਵੀ ਗਲਤ ਸਟੈਪ ਨਹੀਂ ਲਵਾਂਗੀ। ਸੋ ਬਹੁਤ ਹੀ ਇਮੋਸ਼ਨਲ ਐਕਟ ਸੀਗਾ, ਮੇਰੇ ਤਾਂ ਦਿਲ ਨੂੰ ਬਹੁਤ ਜ਼ਿਆਦਾ ਅਟੈਚ ਕੀਤਾ ਇਸ ਇਹ ਚੀਜ਼। ਸੋ ਬਹੁਤ ਸੋਹਣਾ ਜਿਹਨੇ ਵੀ ਇਹ ਕੋਰੀਓਗ੍ਰਾਫ ਕੀਤਾ ਸੀਗਾ, ਬਹੁਤ ਹੀ ਵਧੀਆ ਕੀਤਾ ਸੀਗਾ ਤੇ ਉਹ ਅੱਗੇ ਜਾ ਕੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਇਸ ਐਕਟ ਦੀ ਵਜ੍ਹਾ ਨਾਲ। ਸੋ ਬਾਕੀ ਜਿੰਨੇ ਵੀ ਜਿੰਨੀਆਂ ਵੀ ਕੁੜੀਆਂ ਨੂੰ ਕੋਰੀਓਗ੍ਰਾਫ ਕੀਤਾ ਸੀਗਾ, ਜਿਨ੍ਹਾਂ ਨੂੰ ਵੀ ਡਾਂਸ ਸਿਖਾਇਆ ਸੀਗਾ, ਸੋ ਕਿਸੇ ਨੇ ਵੀ ਕਿਸੇ ਤਰੀਕੇ ਦਾ ਆਪਣਾ ਯੋਗਦਾਨ ਦਿੱਤਾ ਸੀਗਾ ਤੇ ਸਾਰਿਆਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਇਸ ਪ੍ਰੋਗਰਾਮ ਦੇ ਵਿੱਚ। ਸੋ ਬਹੁਤ ਸੋਹਣੀ ਕਿੱਕਲੀ ਪਾਈ ਸਟੇਜ ਦੇ ਉੱਪਰ, ਬਹੁਤ ਸੋਹਣਾ ਦੇਖੋ ਕਿਸ ਤਰੀਕੇ ਦੇ ਨਾਲ ਪਰਫਾਰਮ ਕੀਤਾ ਕੁੜੀਆਂ ਨੇ, ਬਹੁਤ ਹੀ ਜ਼ਿਆਦਾ ਪਸੰਦ ਆਇਆ। ਦਰਸ਼ਕ ਜਿੰਨੇ ਵੀ ਬੈਠੇ ਸੀਗੇ ਸਾਹਮਣੇ, ਸਾਰਿਆਂ ਨੇ ਉਹਨਾਂ ਦਾ ਤਾੜੀਆਂ ਮਾਰ ਕੇ ਉਹਨਾਂ ਦਾ ਉਤਸ਼ਾਹ ਵਧਾਇਆ ਤੇ ਦੇਖੋ ਕਿਸ ਤਰ੍ਹਾਂ ਪੂਰਾ ਪਿੰਡ ਸੱਜ ਕੇ ਬੈਠਾ ਆ। ਸੋ ਕੋਈ ਵੀ ਪੱਖਾ ਨਹੀਂ ਸੀਗਾ ਗਰਮੀ ਦੇ ਵਿੱਚ ਕਿਉਂਕਿ ਸਵੇਰੇ ਮੌਸਮ ਠੰਡਾ ਸੀਗਾ ਤੇ ਪੱਖੇ ਸਾਰੇ ਵਾਪਸ ਕਰ ਦਿੱਤੇ ਗਏ ਸੀਗੇ ਕਿਉਂਕਿ ਮੌਸਮ ਕਹਿੰਦੇ ਠੰਡਾ ਰਹਿਣਾ, ਬਟ ਉਸ ਤੋਂ ਬਾਅਦ ਗਰਮੀ ਬਹੁਤ ਜ਼ਿਆਦਾ ਹੋ ਗਈ ਸੀ। ਸੋ ਫਿਰ ਵੀ ਪਰਫਾਰਮ ਵਧੀਆ ਕੀਤਾ ਤੇ ਤਾੜੀਆਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਸੰਗਤ ਮਾਰ ਰਹੀ ਹੈ, ਜਿੰਨੇ ਵੀ ਦਰਸ਼ਕ ਬੈਠੇ ਆ।
ਤੁਹਾਨੂੰ ਪਰਫਾਰਮੈਂਸ ਵਧੀਆ ਲੱਗੀ, ਇਸ ਲਈ ਸਾਰੇ ਜਣੇ ਉੱਪਰ ਹੱਥ ਕਰਕੇ ਤਾੜੀ ਵਜਾਇਓ। ਇਹਦੇ ਨਾਲ ਹੀ ਸਾਡੀ ਨੈਕਸਟ ਪਰਫਾਰਮੈਂਸ ਹੈ।
ਨੱਚ ਲੈ ਨੀ ਦੇ ਲੈ ਚੌਂਕ ਦਾ ਗੇੜਾ, ਮੇਲੜੇ ਨੱਚ ਲੈ ਨੀ ਦੇ ਲੈ ਚੌਂਕ ਦਾ ਗੇੜਾ। ਸੋ ਅਗਲੀ ਪਰਫਾਰਮੈਂਸ ਸਾਡੀ ਪ੍ਰਿਯੰਕਾ ਜੀ, ਬਹੁਤ ਹੀ ਵਧੀਆ ਪਰਫਾਰਮੈਂਸ, ਜ਼ੋਰਦਾਰ ਇੱਕ ਵਾਰੀ ਤਾੜੀ ਲਾ ਦਿਓ ਕੁੜੀ ਦੇ ਲਈ, ਬਹੁਤ ਹੀ ਸੋਹਣਾ ਭੰਗੜਾ ਪਾਇਆ। ਸੋ ਅਗਲੀ ਪਰਫਾਰਮੈਂਸ ਜਿਹੜੀ ਹੈਗੀ ਆ ਉਹ ਬਿੱਲੋ ਤੇ ਪ੍ਰਿਆ ਭੰਗੜਾ। ਉਸ ਤੋਂ ਪਹਿਲਾਂ ਇੱਕ ਸ਼ੇਰ। ਸਾਵਣ ਦਾ ਸੱਜਣਾ ਲੱਗਿਆ ਮੇਲਾ, ਸਾਵਣ ਦਾ ਸੱਜਣਾ ਲੱਗਿਆ ਮੇਲਾ, ਆਈ ਤੀਆਂ ਦੀ ਤੀਜ, ਮੇਲੇ ਤੋਂ ਲਿਆ ਦੇ ਵੰਗਾਂ, ਮੇਲੇ ਤੋਂ ਲਿਆ ਦੇ ਵੰਗਾਂ, ਇੱਕੋ ਮਨ ਦੀ ਰੀਝ।
ਸੋ ਬਹੁਤ ਹੀ ਸੋਹਣੀ ਪਰਫਾਰਮੈਂਸ ਦੇ ਰਹੀਆਂ ਬੱਚੀਆਂ, ਬਹੁਤ ਹੀ ਸੋਹਣਾ ਗਿੱਧਾ ਉਹਨਾਂ ਦਾ ਪਰਫਾਰਮ ਕਰ ਰਹੀਆਂ ਆ ਤੇ ਬਹੁਤ ਹੀ ਜ਼ਿਆਦਾ ਇਹਨਾਂ ਨੂੰ ਜਿਹਨਾਂ ਨੇ ਤਿਆਰ ਕੀਤਾ ਉਹਨਾਂ ਦਾ ਵੀ ਧੰਨਵਾਦ ਹੈ, ਕਿਉਂਕਿ ਪੂਰੇ ਦਰਸ਼ਕਾਂ ਦੇ ਸਾਹਮਣੇ ਇਸ ਤਰ੍ਹਾਂ ਪਰਫਾਰਮ ਕਰਨਾ ਕੋਈ ਛੋਟੀ ਗੱਲ ਨਹੀਂ ਹੁੰਦੀ।
ਸੋ ਇਹ ਜਿਹੜਾ ਤੀਆਂ ਦਾ ਮੇਲਾ ਸਾਡੀਆਂ ਧੀਆਂ ਭੈਣਾਂ ਦਾ ਬਹੁਤ ਹੀ ਵਧੀਆ ਸਾਡੇ ਪਿੰਡ ਵਿੱਚ ਸਜਿਆ ਆ।
ਬੱਚਿਆਂ ਦਾ ਸਾਡੇ ਪਤਾ ਹੀ ਆ ਵੀ ਹੌਸਲਾ ਉਹਨਾਂ ਤਾੜੀਆਂ ਨਾਲ ਹੀ ਵੱਧਦਾ ਹੈ।
ਸੋ ਇਸ ਦੀਆਂ ਬਹੁਤ ਬਹੁਤ ਵਧਾਈਆਂ ਸਾਰੇ ਪਿੰਡ ਨੂੰ, ਪਿੰਡ ਸਲੇਰਨ ਨੂੰ ਤੇ ਜਿਹੜੇ ਸਰਪੰਚ ਸਾਹਿਬ ਨੇ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕਰਾਇਆ ਹੈ।
ਸੋ ਤਾੜੀਆਂ ਸੰਗਤ ਨੇ, ਪੂਰੇ ਦਰਸ਼ਕਾਂ ਨੇ ਜ਼ਰੂਰ ਮਾਰੀਆਂ ਤੇ ਉਹਨਾਂ ਦਾ ਹੌਸਲਾ ਅਫਜ਼ਾਈ ਕੀਤਾ ਤੇ ਸਾਡਾ ਵੀ ਅਫਜ਼ਾਈ ਕੀਤਾ ਹੌਸਲਾ।
ਸੋ ਇਸ ਦੇ ਨਾਲ ਹੀ ਅਗਲੀ ਪਰਫਾਰਮੈਂਸ ਬਿੱਲੋ ਤੇ ਪ੍ਰਿਆ, ਸੋ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰੋ ਜੀ।
ਸੋ ਆਪਾਂ ਇੱਕ ਹੋਰ ਸ਼ੇਰ ਬੋਲਾਂਗੇ ਛੋਟਾ ਜਿਹਾ। ਚੱਲੀਆਂ ਮੇਲੇ ਨੂੰ ਮੁਟਿਆਰਾਂ ਲੱਤਾਂ ਤੇ ਲਾ ਕੇ ਮਹਿੰਦੀ, ਚੱਲੀਆਂ ਮੇਲੇ ਨੂੰ ਮੁਟਿਆਰਾਂ ਹੱਥਾਂ ਤੇ ਲਾ ਕੇ ਮਹਿੰਦੀ, ਤੀਆਂ ਦੇ ਮੇਲੇ ਵਿੱਚ ਰੌਣਕ ਲੱਗੀ ਰਹਿੰਦੀ, ਤੀਆਂ ਦੇ ਮੇਲੇ ਵਿੱਚ ਰੌਣਕ ਲੱਗੀ ਰਹਿੰਦੀ। ਸੋ ਸਾਰੇ ਦੂਰੋਂ ਦੂਰੋਂ ਚੱਲ ਕੇ ਜਿੰਨੇ ਵੀ ਸੰਗਤ ਆਈ ਆ, ਸੋ ਜਿੰਨੇ ਵੀ ਬੇ- ਵੀਰ ਭੈਣ ਭਰਾ ਛੋਟੇ ਵੱਡੇ, ਆਪਾਂ ਉਹਨਾਂ ਦੇ ਬੱਚੇ ਆ, ਸੋ ਸਾਨੂੰ ਇਸੇ ਤਰ੍ਹਾਂ ਸਪੋਰਟ ਕਰੋ, ਕਿਉਂਕਿ ਸਟੇਜ ਤੇ ਖੜ ਕੇ ਮੈਂ ਜਾਂ ਛੋਟੀਆਂ ਬੱਚੀਆਂ ਜਿੰਨੀਆਂ ਪਰਫਾਰਮੈਂਸ ਕਰਦੀਆਂ, ਕੋਈ ਛੋਟੀ ਗੱਲ ਨਹੀਂ ਹੁੰਦੀ ਇੰਨੇ ਬੱਚਿਆਂ ਵਿੱਚ ਖੜ ਕੇ ਡਾਂਸ ਕਰਨਾ, ਪਰਫਾਰਮੈਂਸ ਕਰਨਾ। ਸੋ ਸਾਰਿਆਂ ਨੂੰ ਇੱਕ ਵਾਰੀ ਜ਼ੋਰਦਾਰ ਤਾੜੀਆਂ ਇੱਕ ਵਾਰ ਹੋਰ ਹੋ ਜਾਣ ਬੱਚੀਆਂ ਕਰਕੇ ਤੇ ਕੁੜੀ ਕਰਕੇ ਜਿਹੜੇ ਸਟੇਜ ਸਾਂਭ ਰਹੀ ਐਂਕਰਿੰਗ ਕਰ ਰਹੀ ਹੈ ਇਸ ਤੇ, ਤੇ ਪੂਰੀ ਪੰਚਾਇਤ ਦਾ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ।
ਹੈਗੀ ਅਸੀਂ ਉੱਥੇ ਖੜ ਕੇ ਤਾਂ ਦੇਖ ਸਕਦੇ ਆ, ਪਰ ਇੱਥੇ ਆ ਕੇ ਜਿਹੜੀਆਂ ਲੱਤਾਂ ਕੰਬਦੀਆਂ ਉਹਨੂੰ ਹੀ ਪਤਾ ਲੱਗਦਾ ਜਿਹੜਾ ਪਰਫਾਰਮੈਂਸ ਕਰਦਾ ਹੁੰਦਾ। ਇਸ ਤਰ੍ਹਾਂ ਲੱਗ ਰਿਹਾ ਕਿ ਜਿੱਦਾਂ ਸੋਫੀ ਦਾ ਮਾਹੌਲ ਬਣ ਗਿਆ ਹੋਵੇ। ਜਦੋਂ ਕੋਈ ਕੁੜੀ ਪਰਫਾਰਮੈਂਸ ਕਰਕੇ ਜਾਂਦੀ ਹੈ ਤਾਂ ਜ਼ੋਰ ਨਾਲ ਤਾੜੀਆਂ ਲਗਾਇਆ ਕਰੋ ਤਾਂ ਕਿ ਉਹਨਾਂ ਦਾ ਵੀ ਉਤਸ਼ਾਹ ਵਧੇ। ਸੋ ਇਸ ਦੇ ਨਾਲ ਹੀ ਇੱਕ ਸ਼ੇਰ। ਹੱਕ ਤੇਰਾ ਸਹੁਰੇ ਨਾ ਪੇਕੇ, ਹੱਕ ਤੇਰਾ ਸਹੁਰੇ ਨਾ ਪੇਕੇ, ਧੀਏ ਧੰਨ ਜਿਗਰਾ ਤੇਰਾ ਏ, ਧੀਏ ਧੰਨ ਜਿਗਰਾ ਤੇਰਾ ਏ, ਤੇਰੇ ਨਾਲ ਘਰ ਵਸਦੇ, ਤੇਰੇ ਨਾਲ ਘਰ ਵਸਦੇ, ਤਾਂ ਵੀ ਘਰ ਨਾ ਕੋਈ ਤੇਰਾ ਏ, ਤਾਂ ਵੀ ਘਰ ਨਾ ਕੋਈ ਤੇਰਾ ਏ। ਇਸ ਦੇ ਨਾਲ ਹੀ ਅਗਲੀ ਪਰਫਾਰਮੈਂਸ ਜਿਹੜੀ ਹੈ ਗਰੁੱਪ ਪਰਫਾਰਮੈਂਸ ਹੋਵੇਗੀ। ਸੋ ਜ਼ੋਰਦਾਰ ਤਾੜੀਆਂ ਦੇ ਨਾਲ ਕੁੜੀਆਂ ਦਾ ਉਤਸ਼ਾਹ ਵਧਾਓ। ਸੋ ਹੱਥ ਉੱਪਰ ਕਰਕੇ ਜ਼ਰੂਰ ਤਾੜੀਆਂ ਮਾਰਿਆ ਕਰੋ। ਆਪਣੇ ਵੱਲੋਂ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਕਿ ਵਧੀਆ ਗਾਊਂਗਾ। ਸੋ ਕੀ ਕਹਿੰਦਾ ਆ?
ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ,
ਸੋ ਬੱਚਿਆਂ ਨੇ ਜਿੰਨਾ ਭੰਗੜਾ ਵਧੀਆ ਤਿਆਰ ਕੀਤਾ ਸੀਗਾ, ਉਸ ਤੋਂ ਦੁੱਗਣਾ ਉਹਨੇ ਪਰਫਾਰਮ ਕੀਤਾ ਤੇ ਸਟੇਜ ਦੇ ਸਾਹਮਣੇ ਦਿਖਾਇਆ, ਕਿਉਂਕਿ ਸਟੇਜ ਇੰਨੇ ਸਾਹਮਣੇ, ਆਪਣੇ ਪਿੰਡ ਦੇ ਸਾਹਮਣੇ ਖਾਸ ਕਰਕੇ ਆਪਣੇ ਪਿੰਡ ਦੇ ਸਾਹਮਣੇ ਡਾਂਸ ਕਰਨਾ, ਪਰਫਾਰਮ ਕਰਨਾ ਕੋਈ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਸੰਗ ਲੱਗਦੀ ਹੈ ਆਪਣੇ ਪਿੰਡ ਦੇ ਆ, ਆਪਣੇ ਬਾਰੇ ਕੀ ਸੋਚਣਗੇ।
ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ, ਓ ਮਗਰੋਂ ਕੋਈ ਹੋਣ ਦਿੰਦਾ ਨੀ।
ਬਟ ਫਿਰ ਵੀ ਬੱਚਿਆਂ ਨੇ ਹੌਸਲਾ ਕੀਤਾ ਤੇ ਬਹੁਤ ਵਧੀਆ ਇਹਨਾਂ ਨੇ ਪਰਫਾਰਮ। ਸੋ ਜੱਸ ਨੂੰ ਪੁੱਛਿਆ ਵੀ ਮੈਂ ਕਿ ਕਿੱਦਾਂ ਦਾ ਲੱਗ ਰਿਹਾ ਪ੍ਰੋਗਰਾਮ?
ਤੀਜੇ ਮਹੀਨੇ ਹੋ ਜਾਣ ਮੇਰੀ ਮੌਤ ਦੇ ਹੁਕਮ ਨੇ ਜਾਰੀ, ਉਹ ਤੀਜੇ ਮਹੀਨੇ ਹੋ ਜਾਣ।
ਜੱਸ ਪੂਰਾ ਖੁਸ਼ ਸੀ ਅੱਜ, ਕਿਉਂਕਿ ਅੱਜ ਜੱਸ ਦੀ ਸ਼ੇਰੋ ਸ਼ਾਇਰੀ ਪੂਰੀ ਅੱਜ ਸਟੇਜ ਤੇ ਚੱਲ ਰਹੀ ਸੀ ਤੇ ਗਾਣੇ ਗੁਣੇ ਚੱਲ ਰਹੇ ਸੀਗੇ। ਅੱਜ ਪੂਰਾ ਓਕੇ ਮਾਹੌਲ ਸੀਗਾ। ਕਹਿੰਦਾ ਵੀ ਅੱਜ ਮੈਨੂੰ ਬਹੁਤ ਮਜ਼ਾ ਆਇਆ, ਕਿਉਂਕਿ ਪਿੰਡ ਸਾਹਮਣੇ ਪਰਫਾਰਮ ਕਰਨ ਦਾ ਇਹਨੂੰ ਮੌਕਾ ਮਿਲਿਆ। ਸੋ ਦੇਖੋ ਕਿਸ ਤਰ੍ਹਾਂ ਪਿੰਡ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਤੇ ਸਾਰੇ ਦਰਸ਼ਕ ਦੇਖ ਰਹੇ ਸੀਗੇ, ਦੂਰੋਂ ਦੂਰੋਂ ਵੀਡੀਓ ਆ ਗਏ ਵੀਡੀਓ। ਸਾਰੇ ਜਣੇ ਅੱਜ ਕੱਲ੍ਹ ਵੀਡੀਓ ਬਣਾਉਣ ਦੇ ਉੱਤੇ ਜ਼ੋਰ ਦਿੱਤਾ ਸੀਗਾ ਤੇ ਦੇਖ ਪੂਰਾ ਇੰਜੋਏ ਕੀਤਾ।
ਸੋ ਇਹਨਾਂ ਬੱਚਿਆਂ ਨੇ ਤਾਂ ਮੇਰੀ ਖਿੱਚ ਖਿੱਚ ਕੇ ਪੈਂਟ ਹੀ ਲਾਤੀ, ਕਹਿੰਦੇ ਜਿੰਨਾ ਦੇਰ ਤੱਕ ਸਾਨੂੰ ਤੂੰ ਪਰਫਾਰਮ ਨਹੀਂ ਕਰਨ ਦਿੰਦਾ, ਅਸੀਂ ਹਟਣਾ ਨਹੀਂ।
ਹੋਰ ਜਿਹਦਾ ਜਿਹਦਾ ਵੀ ਦਿਲ ਕਰਦਾ ਕੋਈ ਪਰਫਾਰਮੈਂਸ ਕਰਨੀ ਹੈ ਜਾਂ ਕੋਈ ਸ਼ਾਇਰੀ ਕਰਨੀ ਹੈ ਜਾਂ ਕੋਈ ਧੀਆਂ ਦੇ ਬਾਰੇ ਕੁਝ ਕਹਿਣਾ ਚਾਹੁੰਦਾ ਤਾਂ ਉਹ ਸਟੇਜ ਤੇ ਆ ਕੇ ਬੋਲ ਸਕਦਾ।
ਸੋ ਬਹੁਤ ਸੋਹਣਾ ਪਰਫਾਰਮ ਕੀਤਾ ਸੀਗਾ ਇਹਨੇ ਤੇ ਬਹੁਤ ਸੋਹਣਾ ਭੰਗੜਾ ਤੇ ਗਿੱਧਾ ਪਾਇਆ, ਬਹੁਤ ਸੋਹਣਾ ਲੱਗਾ।
ਕੋਈ ਗੱਲ ਨਹੀਂ, ਸਾਡੇ ਪਿੰਡ ਦੇ ਹੀ ਆ ਸਾਰੇ ਖੜੇ, ਸੋ ਸਾਡੇ ਭੈਣਾਂ ਖੜੀਆਂ, ਸਾਡੇ ਵੀਰ ਖੜੇ ਆ, ਇੰਨੀ ਡਰਨ ਵਾਲੀ ਕੋਈ ਗੱਲ ਨਹੀਂ।
ਅਖੀਰ ਮੌਕੇ ਤੇ ਆ ਕੇ ਬੀਬੀਆਂ ਨੇ ਵੀ ਭੰਗੜਾ ਪਾਇਆ, ਇਸ ਪਰਫਾਰਮ ਕੀਤਾ ਤੇ ਸਾਰਾ ਦੇਖੋ ਸਟੇਜ ਭਰੀ ਪਈ ਆ, ਬੱਚਿਆਂ ਤੋਂ ਲੈ ਕੇ ਬੀਬੀਆਂ ਤੱਕ ਸਾਰਿਆਂ ਨੇ ਭੰਗੜਾ ਪਾ ਕੇ ਆਪਣਾ ਉਤਸ਼ਾਹ ਖੁਸ਼ੀ ਨਾਲ ਪ੍ਰੋਗਰਾਮ ਨੂੰ ਮਨਾਇਆ ਤੇ ਦੱਸਿਆ ਵੀ ਕਿੰਨਾ ਚਾਅ ਸੀਗਾ ਉਹਨਾਂ ਨੂੰ ਵੀ ਇਸ।
ਇੱਥੇ ਸਟੇਜ ਤੇ ਆ ਕੇ ਬੋਲਣਾ ਪਰ ਬਹੁਤ ਵੱਡੀ ਗੱਲ ਹੁੰਦੀ ਆ, ਪਰ ਅੱਜ ਬੜਾ ਸਟੇਜ ਹੋ ਗਿਆ ਇੱਥੇ ਆ ਕੇ ਬੋਲਣ ਲਈ। ਇੱਕ ਵਾਰੀ ਤਾਂ ਮੇਰੀਆਂ ਵੀ ਲੱਤਾਂ ਕੰਬੀਆਂ ਸੀ ਯਾਰ।
ਗਿਆਨੀ ਕਿੱਦਾਂ ਲੱਗਦਾ ਮੇਲਾ? ਮੇਲਾ ਕਿੱਦਾਂ ਲੱਗਦਾ ਪਿਆ? ਵਧੀਆ, ਖਿੱਚ ਕੇ ਕੰਮ ਪੂਰਾ। ਮੇਲਾ ਕਿੱਦਾਂ ਦਾ ਲੱਗਦਾ ਪਿਆ?
ਦਾ ਹੌਸਲਾ ਅਫਜ਼ਾਈ ਕੀਤਾ, ਕਿਉਂਕਿ ਗਰਮੀ ਬਹੁਤ ਹੋ ਗਈ ਆ, ਤਾੜੀਆਂ ਨਾਲ ਹੀ ਹੌਸਲਾ ਵਧਣਾ ਆ। ਸੋ ਕੁੜੀਆਂ ਦੀ ਪਰਫਾਰਮੈਂਸ ਦੇਖ ਕੇ ਜੱਸ ਦੇ ਅੰਦਰ ਵੀ ਉਤਸ਼ਾਹ ਆਇਆ ਤੇ ਦੋ ਚਾਰੇ ਗਾਣੇ ਦੇ ਬੋਲ ਸੁਣਾਉਣਾ ਚਾਹੂਗਾ ਤੁਹਾਨੂੰ। ਸੋ ਸ਼ੌਂਕ ਥੋੜਾ ਰੱਖਦਾ ਹੈ ਤੇ ਅੱਜ ਪਿੰਡ ਵਾਲਿਆਂ ਨੂੰ ਪਤਾ ਲੱਗ ਜਾਵੇ ਵੀ ਗਾਣਾ ਸੌਂਗ ਗਾਉਂਦਾ ਆ ਕਿ ਨਹੀਂ, ਥੋੜਾ ਹੋ ਜਾਵੇ।
ਸੋ ਬਹੁਤ ਹੀ ਵਧੀਆ ਪਰਫਾਰਮੈਂਸ ਕੀਤੀ ਕੁੜੀ ਨੇ। ਸੋ ਇਹਨੂੰ ਦੇਖਦੇ ਹੋਏ ਸਾਡੇ ਸਰਪੰਚ ਸਾਹਿਬ ਨੇ ਖਾਸ ਮੈਨੂੰ ਕਿਹਾ ਸੀਗਾ ਤੂੰ ਧੀਆਂ ਦੇ ਪ੍ਰੋਗਰਾਮ ਤੇ ਥੋੜ੍ਹਾ ਜਿਹਾ ਗਾਣਾ ਗਾਣਾ ਆ। ਸੋ ਮੈਂ ਵੀ ਥੋੜ੍ਹੀ ਜਿਹੀ ਪਰਫਾਰਮੈਂਸ ਤਿਆਰ ਕੀਤੀ ਸੀ।
ਗਰਾਊਂਡ ਦੇ ਵਿੱਚ ਤਾਂ ਹੋਰ ਪਾਸੇ ਬਹੁਤ ਗਾਣੇ ਗਾ ਗਾ ਕੇ ਸੁਣਾਏ ਨੇ, ਮੈਂ ਆਪਣੇ ਚੈਨਲ ਤੇ ਵੀ ਬਹੁਤ ਪਾਏ, ਅੱਜ ਪਿੰਡ ਵਾਲਿਆਂ ਨੂੰ ਸੁਣਾ, ਪਤਾ ਲੱਗੇ ਵੀ ਗਾਉਂਦਾ ਆ ਮੁੰਡਾ।
ਸੋ ਛੋਟਾ ਜਿਹਾ ਗਾਣਾ, ਜੇ ਵਧੀਆ ਲੱਗਿਆ ਤਾਂ ਤਾੜੀ ਜ਼ਰੂਰ ਮਾਰ ਦਿਓ। ਵੈਸੇ ਮੈਂ ਇੰਨਾ ਖਾਸ ਸਿੰਗਰ ਤਾਂ ਹੈ ਨਹੀਂ, ਸੋ ਆਪਣੇ ਵੱਲੋਂ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਕਿ ਵਧੀਆ ਗਾਊਂਗਾ। ਸੋ ਕੀ ਕਹਿੰਦਾ ਆ, ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ, ਓ ਮਗਰੋਂ ਕੋਈ ਹੋਣ ਦਿੰਦਾ ਨੀ। ਤੀਜੇ ਮਹੀਨੇ ਹੋ ਜਾਣ ਮੇਰੀ ਮੌਤ ਦੇ ਹੁਕਮ ਨੇ ਜਾਰੀ, ਉਹ ਤੀਜੇ ਮਹੀਨੇ ਹੋ ਜਾਣ ਮੇਰੀ ਮੌਤ ਦੇ ਹੁਕਮ ਨੇ ਜਾਰੀ। ਕੱਲਾ ਕੱਲਾ ਪੜ੍ਹੇ ਰਿਪੋਰਟਾਂ ਫੜ ਕੇ ਵਾਰੋ ਵਾਰੀ, ਕੁੱਖ ਦੇ ਵਿੱਚ ਮਾਰ ਮਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਕੁੱਖ ਦੇ ਵਿੱਚ ਮਾਰ ਮਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਉਹ ਵੀ ਚੰਦਰਾ ਰੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ।
ਗੋਬਿੰਦ ਦੋਈ ਖੜੇ ਕਾਕੇ ਲਾਗੂ ਪਾਏ, ਬਲਿਹਾਰੀ ਗੁਰੂ ਆਪਣੇ ਜਿਸਨੇ ਗੋਬਿੰਦ ਦੀਏ ਮਿਲਾਏ। ਸੋ ਇਹ ਸਾਨੂੰ ਸਿੱਖਿਆ ਦਿੰਦੇ ਆ, ਸਾਡੀ ਅੱਗੇ ਜਿਹੜੀ ਬਿਹਤਰੀ ਆ ਫਿਊਚਰ ਨੂੰ ਵਧੀਆ ਕਰਨ ਨੂੰ ਸਾਨੂੰ ਸਿੱਖਿਆ ਦਿੰਦੇ ਆ। ਜੇ ਮੈਂ ਵੀ ਅੱਜ ਖੜਾ ਐਦਾਂ ਹੀ ਮੇਰੇ ਗੁਰੂ ਅੱਗੇ ਕੋਈ ਉਹਨਾਂ ਨੇ ਮੈਨੂੰ ਸਿੱਖਿਆ ਦਿੱਤੀ, ਮੈਂ ਪੜ੍ਹ ਲਿਖ ਕੇ ਵਕੀਲ ਬਣਿਆ, ਤੁਹਾਡੀ ਸੇਵਾ ਕਰ ਰਿਹਾ। ਉਹਦੇ ਪਿੱਛੇ ਜਿਹੜੇ ਜਿਹੜੇ ਵੀ ਮੇਰੇ ਸਤਿਕਾਰਯੋਗ ਹੋਊਗੇ ਉਹਨਾਂ ਦਾ ਸਾਰਿਆਂ ਦਾ ਅੱਜ ਵੀ ਸਤਿਕਾਰ ਦਿਲੋਂ ਆ। ਸੋ ਇਹ ਸਾਡੀ ਪ੍ਰਾਇਓਰਟੀ ਆ, ਜੇ ਇਹ ਬੱਚਿਆਂ ਨੂੰ ਸਿੱਖਿਆ ਦਿੰਦੇ ਆ ਤੇ ਸਾਡਾ ਇਹਨਾਂ ਨੂੰ ਮਾਣ ਸਤਿਕਾਰ ਕਰਨਾ ਬਣਦਾ ਆ। ਸੋ ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ, ਬੱਚਿਆਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਸਰ ਦਾ ਸਨਮਾਨ ਤੁਸੀਂ ਕਰੋ।
ਪੈਸੇ ਹੋ ਜਾਏ ਪਹਿਲਾਂ। ਸੋ ਵਿਸ਼ੇਸ਼ ਸਨਮਾਨ ਭਾਵਨਾ ਨੂੰ, ਤਾੜੀਆਂ ਜ਼ਰੂਰ ਮਾਰਿਓ ਕਿਉਂਕਿ ਕੁੜੀ ਨੇ ਬਹੁਤ ਹੌਸਲਾ ਕੀਤਾ ਬਹੁਤ ਹੀ। ਤੇ ਸਰਪੰਚ ਸਾਹਿਬ ਦੋ ਸ਼ਬਦ।
ਇਹ ਭਾਵਨਾ ਦਾ ਸਪੈਸ਼ਲ ਸਨਮਾਨ ਤਾਂ ਹੈ ਕਿ ਪਿਛਲੀ ਵਾਰ ਸਾਡੀ ਕੁੜੀ ਥੋੜੀ ਜਿਹੀ ਝਿਜਕ ਗਈ ਸੀ, ਪਰ ਐਤਕੀ ਕਿਸੇ ਨੂੰ ਚੇਤੇ ਨਹੀਂ ਕੀਤਾ ਪੁਰਾਣੇ ਬੰਦਿਆਂ ਨੂੰ। ਸੋ ਪਹਿਲਾਂ ਤਾਂ ਇੱਕ ਗੁਸਤਾਖੀ ਦੀ ਮਾਫੀ ਆ ਕਿ ਸਾਰੇ ਪੱਖੀਆਂ ਝੱਲੀ ਜਾਂਦੇ ਆ ਕਿ ਸਵੇਰੇ ਪਹਿਲਾਂ ਮੀਂਹ ਦਾ ਮਾਹੌਲ ਹੋ ਗਿਆ ਸੀ, ਸਾਡੇ ਪੰਚ ਸਾਹਿਬ ਨੇ ਪੱਖੇ ਹੀ ਵਾਪਸ ਭੇਜਤੇ। ਤੇ ਨਾਲ ਦੀ ਨਾਲ ਭੈਣਾਂ ਬੈਠੀਆਂ ਆ ਜਾਂ ਛੋਟੀਆਂ ਬੈਠੀਆਂ, ਇੱਕ ਜ਼ਰੂਰ ਰਿਕੁਐਸਟ ਕਰੂੰਗਾ, ਅਗਲੀ ਵਾਰ ਥੋੜੀ ਬਹੁਤੀ ਆਪਾਂ ਫੈਮਿਲੀ ਚ ਆ, ਜਿੱਦਾਂ ਫਿਰ ਕੋਈ ਫੈਮਿਲੀ ਫੰਕਸ਼ਨ ਹੁੰਦਾ ਨਾ, ਸ਼ਰਮ ਨਹੀਂ ਕਰਨੀ। ਜਿੱਦਾਂ ਸਾਡੇ ਮਾਤਾ ਜੀ ਦੋ ਉੱਪਰ ਆਏ ਸੀ, ਸਾਰਿਆਂ ਨੇ ਜਦੋਂ ਉਹਨਾਂ ਨੇ ਪਰਫਾਰਮ ਕੀਤਾ ਆ ਤੇ ਸਾਰਿਆਂ ਦੇ ਮੂੰਹ ਤੇ ਖਿੜ ਗਏ ਸੀ। ਬੱਚਿਆਂ ਦਾ ਮੂੰਹ, ਬੱਚਿਆਂ ਦਾ ਆਪਾਂ ਪਰਫਾਰਮੈਂਸ ਦੇਖ ਕੇ ਜਿੱਦਾਂ ਖਿੜਦੇ ਆ, ਉੱਦਾਂ ਜਦੋਂ ਸਾਡੇ ਸਿਆਣੇ ਪਰਫਾਰਮ ਕਰਦੇ ਆ ਸਾਡਾ ਚਿਹਰਾ ਹੋਰ ਖਿੜ ਜਾਂਦਾ। ਉਹ ਚਿਹਰਾ ਖਿੜਨ ਦੀ ਵਜ੍ਹਾ ਆ ਕਿ ਸਾਡੇ ਮਾਪੇ ਸਾਡੇ ਕੰਮ ਤੋਂ ਖੁਸ਼ ਆ ਤੇ ਉਹ ਆਪਣਾ ਇੰਜੋਏ ਕਰ ਰਹੇ ਆ। ਤੇ ਬਸ ਇਹੀ ਸ਼ਬਦਾਂ ਨਾਲ ਆਪਣਾ ਪਿਆਰ ਐਂ ਸਿਰ ਤੇ ਸਾਡੇ ਹੱਥ ਰੱਖਿਓ। ਸਾਡੇ ਵੱਲੋਂ ਕੋਈ ਕਮੀ ਹੋਈ ਤਾਂ ਜਦ ਮਰਜ਼ੀ ਸਾਨੂੰ ਤੁਸੀਂ ਲਾਂਭਾ ਦੇ ਸਕਦੇ ਹੋ। ਬਸ ਇਹੀ ਸ਼ਬਦਾਂ ਨਾਲ ਤੁਹਾਨੂੰ ਸਭ ਨੂੰ ਤੀਜ ਦੀ ਵਧਾਈ ਤੇ ਲੋਹੜੀ ਦੀ ਤਿਆਰੀ ਕਰੋ, ਵਧੀਆ ਬਣਾਵਾਂਗੇ। ਤੇ ਨਾਲ ਸਭ ਤੋਂ ਪਹਿਲਾਂ ਇੱਕ ਸਾਰਿਆਂ ਦੇ ਨਾ ਦਿਮਾਗ 'ਚ ਰਹਿ ਜਾਣਾ ਕਿ ਬਲਰਾਜ ਸੰਘੇੜੇ ਨੇ ਆਉਣਾ ਸੀ, ਉਹ 'ਚ ਸਾਰਿਆਂ 'ਚ ਗਲਤੀ ਤੁਹਾਡੀ ਆ, ਸਾਡੇ ਪਿੰਡ ਵਾਲਿਆਂ ਦੀ ਆ। ਕਿਉਂ? ਉਹਦਾ ਪ੍ਰੋਗਰਾਮ ਸੀ ਅੱਗੇ ਕਿਤੇ, ਉਹਨੇ ਟਾਈਮ ਦਿੱਤਾ ਸੀ ਦਸ ਵਜੇ ਦਾ। ਇੱਕ ਤਾਂ ਚਲੋ ਮੌਸਮ ਕਰਕੇ ਵੀ ਉਹਨੇ ਮੈਨੂੰ ਥੋੜਾ ਕਹਿਤਾ ਕਿ ਦੱਸ ਦਿਓ, ਦੂਜਾ ਦਸ ਵਜੇ ਆਪਾਂ ਜਦੋਂ ਇੱਥੇ ਪੁੱਜੇ ਇੱਥੇ ਕੋਈ ਵੀ ਨਹੀਂ ਸੀ, ਗਿਆਰਾਂ ਵਜੇ ਵੀ ਇੱਥੇ ਕੋਈ ਨਹੀਂ ਸੀ। ਉਹਨੇ ਗਿਆਰਾਂ ਵਜੇ ਪਰਫਾਰਮ ਕਰਕੇ ਜਾਣਾ ਸੀ ਤੇ ਲੋਹੜੀ ਦੇ ਫੰਕਸ਼ਨ 'ਚੋਂ ਜ਼ਰੂਰ ਆਉਣਗੇ। ਤੇ ਇਹ ਆ ਇੱਕੋ ਹੀ ਬੇਨਤੀ ਆ, ਉਹ ਸਾਡੇ ਵੱਲੋਂ ਸਾਡਾ ਮੇਰਾ ਤਾਂ ਬੜਾ ਵੀਰ ਆ, ਉਹਨੇ ਆ ਕੇ ਮੈਨੂੰ ਕੁਛ ਨਹੀਂ ਕਿਹਾ ਕਿ ਮੈਂ ਇੰਨਾ ਪੈਸਾ। ਸੋ ਉਹਨਾਂ ਵੀ ਮੇਰੀ ਦੁਬਾਰ ਦੀ ਗੱਲ ਹੋ ਗਈ। ਉਹ ਕਹਿ ਰਹੇ ਆ ਕਿ ਜਦੋਂ ਹੁਣ ਤੁਸੀਂ ਧੀਆਂ ਦੀ ਲੋਹੜੀ ਪਾਉਂਗੇ ਤਾਂ ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਮੈਂ ਆ ਕੇ ਆਪਣੀ ਭੈਣਾਂ ਨੂੰ, ਧੀਆਂ ਨੂੰ ਮਿਲ ਕੇ ਜਾਊਂਗਾ। ਸੋ ਜਿਹੜਾ ਲੋਹੜੀ ਦਾ ਫੰਕਸ਼ਨ ਹੋਊਗਾ, ਜਿਹੜਾ ਟਾਈਮ ਹੋਊਗਾ, ਉਹ ਤੋਂ ਅੱਧਾ ਘੰਟਾ ਅੱਗੇ ਕਰ ਲਿਓ, ਪਰ ਪੰਜਾਬ ਦੇ ਲੀਡਰਾਂ ਵਾਂਗੂ ਨਾ ਕਰੋ, ਕਹਿ ਕੇ ਕੁਛ ਚੱਲ ਜਾਂਦੇ ਮੁੜ ਕੇ ਆਉਂਦੇ ਹੀ ਨਹੀਂ ਆ। ਸੋ ਬੇਨਤੀ ਨਾਲ ਇੰਨਾ ਨਾ ਸਭ ਦਾ ਧੰਨਵਾਦ ਆਉਣ ਲਈ। ਜੇ ਕੋਈ ਕਮੀ ਪੇਸ਼ੀ ਰਹਿ ਗਈ, ਜਿਵੇਂ ਕਿ ਪੱਖਿਆਂ ਦੀ ਰਹਿ ਗਈ, ਹੌਲੀ ਹੌਲੀ ਡਿਵੈਲਪ ਕਰ ਰਹੇ, ਅਗਲੀ ਵਾਰ ਇਸ ਤੋਂ ਵਧੀਆ ਹੀ ਪ੍ਰੋਗਰਾਮ ਮਿਲੂਗਾ ਤੁਹਾਨੂੰ। ਇੱਦਾਂ ਦਾ ਪ੍ਰੋਗਰਾਮ, ਚਲੋ ਇਹ ਵੀ ਮੈਂ ਮਾੜਾ ਤਾਂ ਕਹਿਣਾ ਨਹੀਂ ਜੀ, ਬਹੁਤ ਵਧੀਆ, ਕਿਉਂਕਿ ਸਾਡੀਆਂ ਛੋਟੀਆਂ ਛੋਟੀਆਂ ਕੁੜੀਆਂ ਨੇ ਬਹੁਤ ਵਧੀਆ ਪਰਫਾਰਮੈਂਸ ਕੀਤਾ, ਸਾਡੀਆਂ ਮਾਵਾਂ ਨੇ, ਸਾਡੀਆਂ ਭੈਣਾਂ ਨੇ, ਸਾਰਿਆਂ ਨੇ ਇੰਜੋਏ ਕੀਤਾ। ਇੱਕ ਵਾਰ ਮੈਂ ਕਹਿੰਦਾ ਜ਼ੋਰਦਾਰ ਤਾੜੀਆਂ ਨਾਲ ਕਿੰਨਾ ਕੁ ਤੁਹਾਨੂੰ ਇੰਜੋਏ ਹੋਇਆ ਤੇ ਕੁੜੀਆਂ ਦਾ ਹੌਸਲਾ ਅਫਜ਼ਾਈ ਵਧਾ ਦਿਓ।
ਇਹ ਸੀ ਤੀਆਂ ਦਾ ਪ੍ਰੋਗਰਾਮ ਜੋ ਅਸੀਂ ਅੱਜ ਆਰਗੇਨਾਈਜ਼ ਕੀਤਾ। ਸਾਡੇ ਭਰਾ ਨੇ, ਅਮਨ ਨੇ ਬਹੁਤ ਵਧੀਆ ਅੱਜ ਪਰਫਾਰਮੈਂਸ ਕੀਤੀ। ਸੋ ਅਸੀਂ ਕੋਈ ਸਕ੍ਰਿਪਟ ਨਹੀਂ ਕੀਤੀ ਸੀ, ਉਹ ਕੁਝ ਨਹੀਂ ਕੀਤਾ ਸੀ। ਸਾਨੂੰ ਸਾਡੇ ਸਰਪੰਚ ਸਾਹਿਬ ਨੇ ਕਿਹਾ ਕਿ ਤੁਸੀਂ ਬੋਲਣਾ।
ਚੱਲਦੇ ਚੱਲਦੇ ਦੇ ਵਿੱਚ ਹੀ ਹੁੰਦਾ, ਸਟੇਜ ਤੇ ਚੜ੍ਹਦੇ ਤੁਸੀਂ ਜਾ ਕੇ ਤੇ ਆਪਣਾ ਕਮਾਲ ਦਿਖਾ ਦਿਓ,
ਅਸੀਂ ਚੜ ਗਏ, ਅਸੀਂ ਕਿਹਾ ਦਿਖਾਤਾ ਕਮਾਲ ਫੇ ਅੱਜ ਪਤਾ ਲੱਗ ਗਿਆ। ਪਿੰਡ ਵਾਲੇ ਬਹੁਤ ਖੁਸ਼ ਹੋ ਗਏ ਕਿ ਮੁੰਡੇ ਬਾਹਰ ਚੜ ਕੇ ਅੱਗਣਾ ਅੱਗੇ।
ਕਿਉਂਕਿ ਜਿੰਨੇ ਵੀ ਸਾਰੇ ਬਲੌਗ ਬਣਾਉਂਦੇ ਆ, ਸਾਰਿਆਂ ਦਾ ਪਤਾ ਲੱਗਿਆ, ਅੱਜ ਖੁੱਲ ਕੇ ਦੱਸਿਆ, ਕਿਉਂਕਿ ਪਿੰਡ ਨੂੰ ਵੀ ਪਤਾ ਲੱਗਣਾ ਚਾਹੀਦਾ ਸੀ।
ਸਾਡੇ ਪੰਚ ਸਾਹਿਬ ਨੇ ਬਹੁਤ ਧੰਨਵਾਦ ਸਾਡੇ ਪੰਚ ਸਾਹਿਬ ਦਾ।
ਪੰਚ ਸਾਹਿਬ ਦਾ ਬਹੁਤ ਧੰਨਵਾਦ, ਇਹਨਾਂ ਨੇ ਸਾਨੂੰ ਮੌਕਾ ਦਿੱਤਾ ਸਟੇਜ ਤੇ।
ਕੀ ਕਹਿਣਾ ਚਾਹੋਗੇ ਭਾਜੀ?
ਕੁਛ ਨਹੀਂ ਕਹਿਣਾ ਚਾਹੀਦਾ ਭਾਈ, ਜੋ
ਹੈਂ, ਕਿੱਦਾਂ ਦਾ ਲੱਗਾ ਪ੍ਰੋਗਰਾਮ?
ਕੀ ਕਹਿੰਦੇ ਭਾਜੀ?
ਬਹੁਤ ਵਧੀਆ, ਬਹੁਤ ਵਧੀਆ।
ਅਸੀਂ ਕਿੱਦਾਂ ਦਾ ਕੀਤਾ?
ਤੁਸੀਂ ਸਾਡੇ ਭਰਾਵਾਂ ਨਾਲ ਬਹੁਤ ਵਧੀਆ ਯੋਗਦਾਨ ਪਾਇਆ।
ਸੋ
ਸਾਡੇ ਪੰਚ ਸਾਹਿਬ ਨੇ ਬਹੁਤ ਸਾਡੀ ਹੌਸਲਾ ਅਫਜ਼ਾਈ ਕੀਤੀ। ਅੱਗੇ ਤੋਂ ਅੱਗੇ ਅਸੀਂ ਅੱਧੇ ਤੱਕ ਬੰਦੇ ਆਵਾਂਗੇ।
ਆਉਂਦੇ ਸਾਲ ਨੂੰ ਅਸੀਂ ਮਿਲਾਂਗੇ ਤੁਹਾਨੂੰ ਲੋਹੜੀ ਤੇ, ਤੇ ਅੱਜ ਦਾ ਪਿੰਡ ਦਾ ਸਮਾਪਤ ਕਰਦੇ ਹਾਂ ਬਲੌਗ ਇੱਥੇ ਹੀ। ਧੰਨਵਾਦ।
ਸੋ ਆਹ ਬਾਬੇ ਨੂੰ ਵੀ ਦੇਖ ਲਓ।